ਸਾਡਾ ਜਿਹੜਾ ਭਾਰਤ ਸੀਗਾ ਉਸ ਵੇਲੇ ਅੰਗਰੇਜ਼ਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਹੋਇਆ ਸੀਗਾ, ਤਾਂ ਲੋਕੀ ਜਿਹੜੇ ਬੜੇ ਪਰੇਸ਼ਾਨ ਸੀਗੇ, ਅੰਗਰੇਜ਼ਾਂ ਦੀ ਗੁਲਾਮੀ ਤੋਂ ਬੜੇ ਤੰਗ ਸੀਗੇ।
ਜੀ ਜੀ।
ਤੇ ਜਿਹੜੇ ਸਥਾਨ ਤੇ ਆਪਾਂ ਖਲੋਤੇ ਹਾਂ ਤੇ ਬਾਬਾ ਰਾਮ ਸਿੰਘ ਦੇ ਸਥਾਨ ਤੇ, ਇਹਨਾਂ ਮਹਾਂਪੁਰਖਾਂ ਨੇ ਵੀ ਫੌਜ ਦੇ ਵਿੱਚ ਜਿਹੜੀ ਨੌਕਰੀ ਕੀਤੀ ਸੀ ਔਰ ਇੱਥੇ ਇੱਕ ਛੱਪੜ ਹੁੰਦਾ ਸੀਗਾ, ਢਾਬ ਹੁੰਦੀ ਸੀਗੀ, ਤੇ ਉੱਥੇ ਜਿਹੜਾ ਇੱਕ ਅੰਗਰੇਜ਼ ਅਫਸਰ ਸ਼ਿਕਾਰ ਕਰਨ ਵਾਸਤੇ ਆਇਆ ਸੀਗਾ ਕਿ ਜਦੋਂ ਉਹ ਸ਼ਿਕਾਰ ਕਰਨ ਵਾਸਤੇ ਰਫਲ ਚਲਾਇਆ, ਮਹਾਂਪੁਰਖਾਂ ਨੂੰ ਪਤਾ ਲੱਗਿਆ ਕਿ ਕੋਈ ਬੰਦਾ ਇੱਥੇ ਸ਼ਿਕਾਰ ਕਰਨ ਵਾਸਤੇ ਆਇਆ, ਤਾਂ ਮਹਾਂਪੁਰਖਾਂ ਨੇ ਉਹਦੇ ਅੰਗਰੇਜ਼ ਅਫਸਰ ਦੇ ਚਪੇੜ ਮਾਰ ਕੇ ਉਹਦੀ ਰਫਲ ਖੋਹ ਲਈ ਸੀ।
ਅੱਛਾ ਜੀ। ਜੀ। ਜੀ।
ਤਾਂ ਮਹਾਂਪੁਰਖਾਂ ਨੇ ਆਪ ਜੋ ਵੀ ਕਾਰਵਾਈ ਕਰਨੀ ਸੀ, ਕਾਨੂੰਨੀ ਕਾਰਵਾਈ ਸੀ ਜਾਂ ਕਾਨੂੰਨੀ ਅੜਿੱਕੇ ਸੀ, ਜਦੋਂ ਸਰਕਾਰੀ ਸਰਕਾਰਾਂ ਅੜਿੱਕੇ ਪਾਉਂਦੀਆਂ ਹੁੰਦੀਆਂ ਨੇ, ਉਹਨਾਂ ਨੇ ਸਾਰੇ ਕਾਨੂੰਨੀ ਕਾਰਵਾਈ ਕਰਕੇ ਇੱਕ ਜਹਾਜ਼ ਖਰੀਦਿਆ ਸੀਗਾ, ਜਾਪਾਨ ਦੀ ਕੰਪਨੀ ਦਾ ਜਹਾਜ਼ ਸੀਗਾ ਕਾਮਾਗਾਟਾ ਮਾਰੂ ਕੰਪਨੀ। ਤੇ ਉਸ ਤੋਂ ਬਾਅਦ ਉਹ ਜਦੋਂ ਇੱਥੋਂ ਚੱਲਦੇ ਨੇ, ਤਕਰੀਬਨ ਤਿੰਨ ਸੌ ਛਿਹੱਤਰ ਮੁਸਾਫਰ ਜਿਹੜੇ ਉਹਨਾਂ ਦੇ ਨਾਲ ਇੱਥੋਂ ਆਪਣੇ ਭਾਰਤ ਤੋਂ ਚੱਲਦੇ ਨੇ ਕੈਨੇਡਾ ਜਾਣ ਵਾਸਤੇ।
ਗਏ ਸੀ।
ਉਹ ਗੁਰੂ ਨਾਨਕ ਜਿਹੜਾ ਜਹਾਜ਼ ਉਹਨਾਂ ਨੇ ਲਿਆ ਸੀਗਾ, ਉਸ ਨੂੰ ਉਹ ਕੈਨੇਡਾ ਲੈ ਕੇ ਜਾ ਰਿਹਾ ਸੀ, ਜਿਸ ਦੇ ਉੱਪਰ ਉਹਨਾਂ ਨੇ ਗੋਰਿਆਂ ਨੇ ਬਹੁਤ ਗੋਲੀਆਂ ਚਲਾਈਆਂ।
ਬਿਲਕੁਲ ਸਹੀ ਗੱਲ ਹੈ। ਇਸ ਗੱਲ ਨੂੰ ਤਾਂ ਅਸੀਂ ਫਿਲਮ ਦੇ ਵਿੱਚ ਵੀ ਵੇਖਾਂਗੇ। ਮੈਂ ਜਾਣਨਾ ਚਾਹਾਂਗੀ ਕਿ ਜਦੋਂ ਵੀ ਅਸੀਂ ਅੱਗੇ ਅੱਗੇ ਸਮੇਂ ਦੇ ਨਾਲ ਵੱਧਦੇ ਹਾਂ, ਸਭ ਤੋਂ ਪਹਿਲੇ ਘਰ ਦਾ ਢਾਂਚਾ ਬਦਲਿਆ ਜਾਂਦਾ ਹੈ, ਪਰ ਇਹ ਘਰ ਹੂ ਬਹੂ ਉਸੇ ਤਰੀਕੇ ਨਾਲ ਉੱਦਾਂ ਦੇ ਹੀ ਦਰਵਾਜ਼ੇ ਰੱਖੇ ਗਏ ਨੇ, ਉੱਦਾਂ ਦੀ ਹੀ ਪੌੜੀਆਂ ਨੇ।
ਹਾਂਜੀ ਹਾਂਜੀ। ਇਹ ਇਮਾਰਤ ਮੈਡਮ ਸੌ ਸਾਲ ਤੋਂ ਵੱਧ ਪੁਰਾਣੀ ਹੈ ਅਤੇ ਅਸੀਂ ਇਸ ਨੂੰ ਬੜੀ ਡੂੰਘਾਈ ਦੇ ਨਾਲ ਇਹਨੂੰ ਬਰਕਰਾਰ ਰੱਖਦੇ ਹਾਂ ਤਾਂ ਕਿ ਇਹ ਜਿਉਂਦੀ ਜਾਗਦੀ ਰਹੇ।
ਦੋ ਹਜ਼ਾਰ ਚੌਦਾਂ ਦੇ ਅੰਦਰ ਜਸਟਿਨ ਟਰੂਡੋ ਦੀ ਸਰਕਾਰ ਸੀ, ਉਹਨਾਂ ਨੇ ਸਟੈਂਪ ਕੈਨੇਡਾ ਦੇ ਅੰਦਰ ਕਾਮਾਗਾਟਾ ਮਾਰੂ ਸ਼ਿਪ ਦੇ ਉੱਤੇ ਜਾਰੀ ਕੀਤੀ ਤੇ ਉਹਨਾਂ ਨੇ ਓਪਨਲੀ ਆਪਣੀ ਅਸੈਂਬਲੀ ਵੀ ਤੇ ਉਂਝ ਹੀ ਓਪਨਲੀ ਉਹਨਾਂ ਨੇ ਦੇਸ਼ ਪੰਜਾਬੀਆਂ ਤੋਂ ਤੇ ਸਾਰਿਆਂ ਤੋਂ ਮਾਫੀ ਮੰਗੀ, ਕਿਉਂਕਿ ਵਾਪਸ ਜਦੋਂ ਉੱਥੇ ਬੰਦਰਗਾਹ ਦੇ ਉੱਤੇ ਆਪਣੇ ਕਲਕੱਤੇ ਦੇ ਉੱਤੇ ਕਿਵੇਂ ਉਹਨਾਂ ਨੇ ਗੋਰਿਆਂ ਨੇ, ਅੰਗਰੇਜ਼ਾਂ ਦੀ ਹੁਕਮਰਾਨ ਸੀ, ਉਹਨਾਂ ਨੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਤੇ ਕਿਉਂਕਿ ਸਰਕਾਰ ਡਰ ਗਈ, ਭਾਵੇਂ ਕੈਨੇਡਾ ਦੇਸ਼ ਵਿਦੇਸ਼ੀ ਪਰ ਹੈਗੀ ਤਾਂ ਬ੍ਰਿਟਿਸ਼ ਕਾਲੋਨੀ ਸੀ ਨਾ, ਤੇ ਇੱਥੋਂ ਦਾ ਵਿਦਰੋਹ ਉਹਨਾਂ ਨੂੰ ਡਰ ਸੀ ਕਿ ਇੱਥੋਂ ਬੰਦੇ ਜਾ ਕੇ ਜੇ ਅਮਰੀਕਾ ਕੈਨੇਡਾ ਜਾ ਕੇ ਵਿਦਰੋਹ ਹੋ ਗਿਆ ਤੇ ਉੱਥੇ ਸਰਦਾਰ ਮੇਵਾ ਸਿੰਘ ਲੋਪੋਕੇ ਜਿਹੜੀ ਜਿਹੜੇ ਤਰਸੇਮ ਜੱਸੜ ਜੀ ਕਿਰਦਾਰ ਨਿਭਾ ਰਹੇ, ਉਹਨਾਂ ਨੇ ਜਾ ਕੇ ਫਿਰ ਬ੍ਰਿ- ਜਿਹੜਾ ਉੱਥੋਂ ਦਾ ਅਫਸਰ ਸੀ ਇਮੀਗ੍ਰੇਸ਼ਨ, ਉਹਨੂੰ ਗੋਲੀਆਂ ਮਾਰੀ ਸੀ।
ਜਦੋਂ ਤੁਸੀਂ ਗੁਰਪ੍ਰੀਤ ਘੁੱਗੀ ਜੀ ਨੂੰ Baba Gurdit Singh ਜੀ ਦੇ ਕਿਰਦਾਰ ਦੇ ਵਿੱਚ ਵੇਖਿਆ, ਉਹਨਾਂ ਦਾ ਬਾਣਾ ਵੇਖਿਆ, ਉਹਨਾਂ ਦਾ ਉਹਨਾਂ ਨੂੰ ਦੇਖਿਆ, ਉਹਨਾਂ ਦੀ ਦਿੱਖ ਨਜ਼ਰ ਆਈ ਹੈ ਨਾ, ਬੇਸ਼ੱਕ ਉਹ ਕਿਰਦਾਰ ਨਿਭਾ ਰਹੇ ਨੇ, ਪਰ ਕੀ ਉਸ ਟਾਈਮ ਤੁਸੀਂ ਕੀ ਮਹਿਸੂਸ ਕਰ ਰਹੇ ਸੀ? ਤੁਸੀਂ ਇਸੇ ਪਿੰਡ ਦੇ ਹੋ।
ਉਹ ਡਰੈਸ ਵੀ ਉਹਨਾਂ ਦੀ ਉਂਝ ਹੈ, ਕੱਦ ਕਾਠ ਸਾਰੀ ਸ਼ਕਲ ਵਗੈਰਾ ਤੇ ਬਹੁਤ ਹੀ ਪਰਫੈਕਟ ਰੋਲ ਹੈ। ਤੇ ਗੁਰਪ੍ਰੀਤ ਸਿੰਘ ਜੀ ਘੁੱਗੀ ਸਾਡਾ ਨਹੀਂ, ਸਾਡੇ ਪੂਰੇ ਪੰਜਾਬ ਦਾ ਕਮਿਊਨਿਟੀ ਦਾ ਮਾਣ ਆ।
ਤਾਂ ਬਾਬਾ ਜੀ ਦਾ ਇਹ ਨਗਰ ਹੈ ਸਰਹਾਲੀ ਸਾਹਿਬ, ਜਿਨ੍ਹਾਂ ਦੀ ਮੂਵੀ ਤਰਸੇਮ ਬਾਈ ਨੇ ਬਣਾਈ ਹੈ।
ਜੀ। ਇਹ ਨਿਸ਼ਾਨ ਸਾਹਿਬ ਹੈ Baba Gurdit Singh ਜੀ ਦਾ। ਤੁਹਾਨੂੰ ਦੱਸ ਦੇ ਕਿ ਇਤਿਹਾਸ ਦੇ ਪੰਨਿਆਂ ਦੇ ਵਿੱਚ ਇਹ ਨਾਮ ਬੇਸ਼ੱਕ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਗਿਆ, ਪਰ ਕਿਤੇ ਨਾ ਕਿਤੇ ਅੱਜ ਦੀ ਜਿਹੜੀ ਜਨਰੇਸ਼ਨ ਹੈ, ਅੱਜ ਦੀ ਪੀੜ੍ਹੀ ਇਸ ਨਾਮ ਤੋਂ ਸ਼ਾਇਦ ਬਹੁਤ ਘੱਟ ਗਿਣਤੀ ਦੇ ਵਿੱਚ ਵਾਕਿਫ ਸੀ। ਪਰ ਇਹ ਮੌਕਾ ਸਾਨੂੰ ਦਿੱਤਾ ਉਹਨਾਂ ਦੇ ਪਿੰਡ ਆਉਣ ਦਾ, ਉਹਨਾਂ ਦੀ ਅਗਲੀਆਂ ਪੀੜ੍ਹੀਆਂ ਨੂੰ ਮਿਲਣ ਦਾ ਔਰ ਉਹਨਾਂ ਦੇ ਉਸ ਸਥਾਨ ਤੇ ਆ ਕੇ ਖੜ੍ਹ ਕੇ ਗੱਲ ਕਰਨ ਦਾ ਮੌਕਾ ਜਿੱਥੇ ਉਹਨਾਂ ਨੇ ਅੰਤਿਮ ਸਾਹ ਲਏ ਸੀਗੇ, ਉੱਥੇ ਆਉਣ ਦਾ। ਇਹ ਮੌਕਾ ਸਾਨੂੰ ਇਸ ਕਰਕੇ ਮਿਲਿਆ ਕਿਉਂਕਿ ਇਸ ਇਤਿਹਾਸ ਨੂੰ ਜੋ ਕਿਤੇ ਨਾ ਕਿਤੇ ਬਹੁਤ ਹੀ ਜ਼ਿਆਦਾ ਇੱਕ ਕੌੜਾ ਸੱਚ ਹੈ ਔਰ ਲੇਕਿਨ ਉਸ ਦੇ ਨਾਲ ਨਾਲ ਇਹਨਾਂ ਵੱਲੋਂ ਜੋ ਆਪਣੀ ਵਿਸ਼ੇਸ਼ਤਾਵਾਂ ਦੇ ਨਾਲ ਜੋ ਸ਼ਹਾਦਤ ਦਿੱਤੀ ਗਈ, ਜੋ ਕੁਰਬਾਨੀ ਦਿੱਤੀ ਗਈ, ਉਸ ਦੀ ਇੱਕ ਕਹਾਣੀ ਹੈ। ਸੋ ਫਿਲਮ ਹੈ ਨਾਨਕ ਜਹਾਜ਼ ਕੋਮਾਗਾਟਾ ਮਾਰੂ ਜਹਾਜ਼ ਤੇ ਹੈ ਔਰ ਅੱਜ ਉਸੇ ਦੇ ਲਈ ਅਸੀਂ ਸਰਹਾਲੀ ਪਿੰਡ ਆਏ ਹਾਂ, ਜਿਸ ਦਾ ਮੌਕਾ ਸਾਨੂੰ ਵਿਹਲੀ ਜਨਤਾ ਵੱਲੋਂ, ਜਿਹੜਾ ਇਹ ਫਿਲਮ ਬਣਾਈ ਹੈ ਤਰਸੇਮ ਜੱਸੜ ਅਤੇ ਗੁਰਪ੍ਰੀਤ ਘੁੱਗੀ ਹੋਣਾ ਵੱਲੋਂ ਦਿੱਤਾ ਗਿਆ। ਸੋ ਅੱਜ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜਿੰਨਾ ਕਿ ਇਤਿਹਾਸ ਅਸੀਂ ਪੜ੍ਹਿਆ ਲਿਖਿਆ ਜਾਂ ਬਜ਼ੁਰਗਾਂ ਤੋਂ ਸੁਣਿਆ, ਉਸ ਤੋਂ ਉੱਪਰ ਉੱਠ ਕੇ ਇਹਨਾਂ ਕੋਲੋਂ ਨੇੜਤਾ ਨਾਲੋਂ ਜਾਣਦੇ ਹਾਂ ਕਿਹੋ ਜਿਹਾ ਕਿਰਦਾਰ ਸੀ, ਕੀ ਪਿਛਲੀਆਂ ਕਹਾਣੀਆਂ ਸੀ ਔਰ ਕਿਸ ਤਰੀਕੇ ਦੇ ਕਿੱਸੇ ਪੂਰੇ ਕਰ ਉਹ ਅੱਜ ਇਸ ਦੁਨੀਆ ਦੇ ਵਿੱਚ ਆਪਣੀ ਇੱਕ ਵੱਖਰੀ ਥਾਂ ਬਣਾ ਗਏ ਤੇ ਪਿੰਡ ਦੀ ਵੀ ਵੱਖਰੀ ਪਛਾਣ ਬਣਾ ਗਏ। ਪਹਿਲੇ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸੋ ਵੀਰੇ, ਤੁਹਾਡੇ ਤੋਂ ਹੀ ਸ਼ੁਰੂਆਤ ਕਰਦੇ ਹਾਂ। ਇਸ ਪਿੰਡ ਦੇ ਵਿੱਚ ਅਸੀਂ ਆਏ ਹਾਂ, ਹੈ ਨਾ, ਤੁਸੀਂ ਬੜੇ ਸੋਹਣੇ ਤਰੀਕੇ ਨਾਲ ਸਾਨੂੰ welcome ਕੀਤਾ ਹੈ। ਸੋ ਸਾਨੂੰ ਤਾਂ ਮਾਣ ਇਸੇ ਲਈ ਬਹੁਤ ਮਹਿਸੂਸ ਹੋ ਰਿਹਾ ਕਿ ਇੱਥੇ ਆਉਣ ਦਾ ਮੌਕਾ ਮਿਲਿਆ। ਤੁਸੀਂ ਇਸ ਪਿੰਡ ਦੇ ਵਿੱਚ ਜੰਮੇ ਪਲੇ ਹੋ, ਕੀ ਇਤਿਹਾਸ ਕਹਿੰਦਾ ਹੈ, ਕਿਸ ਤਰੀਕੇ ਦਾ ਮਾਣ ਮਹਿਸੂਸ ਕਰਕੇ ਪੂਰੀ ਦੁਨੀਆ ਨੂੰ ਵਿਚਰਦੇ ਹੋ?
ਸਭ ਤੋਂ ਪਹਿਲਾਂ ਜੀ Rozana Spokesman ਦਾ, ਵਿਹਲੀ ਜਨਤਾ ਰਿਕਾਰਡਸ ਦਾ ਤੇ ਤਰਸੇਮ ਜੱਸੜ, ਗੁਰਪ੍ਰੀਤ ਸਿੰਘ ਘੁੱਗੀ, ਜਿਨ੍ਹਾਂ ਨੇ ਇੰਨੀ ਵੱਡੀ ਫਿਲਮ ਬਣਾਈ ਹੈ ਗੁਰੂ ਨਾਨਕ ਜਹਾਜ਼, ਇੱਕ ਤਰੀਕ ਨੂੰ ਸਿਨੇਮੇ ਘਰਾਂ ਦੇ ਅੰਦਰ ਰਿਲੀਜ਼ ਹੋਣ ਜਾ ਰਹੀ ਆ।
ਜੀ,
ਤੁਸੀਂ ਸਾਰਿਆਂ ਦਾ ਇਸ ਮੀਡੀਆ ਅਦਾਰੇ ਦਾ, ਸਰਹਾਲੀ ਸਾਹਿਬ ਇਤਿਹਾਸਿਕ ਗੁਰੂਆਂ, ਪੀਰਾਂ, ਪੈਗੰਬਰਾਂ, ਸ਼ਹੀਦ ਸਿੰਘਾਂ, ਮਹਾਂਪੁਰਖਾਂ ਦੀ ਧਰਤੀ ਤੇ ਪਹੁੰਚ ਤੇ ਜੀ ਆਇਆਂ ਨੂੰ ਕਹਿੰਦੇ ਹਾਂ, ਨਿੱਘਾ ਸਵਾਗਤ ਕਰਦੇ ਹਾਂ।
ਸ਼ੁਕਰ ਸ਼ੁਕਰ।
ਸਰਹਾਲੀ ਸਾਹਿਬ ਐਨ ਐਚ ਚੁਰੰਜਾ ਦੇ ਉੱਤੇ ਅੰਮ੍ਰਿਤਸਰ ਬਠਿੰਡਾ ਹਾਈਵੇ, ਤਰਨਤਾਰਨ ਜ਼ਿਲ੍ਹੇ ਤਹਿਸੀਲ ਪੱਟੀ ਦੇ ਅੰਦਰ ਸਭ ਤੋਂ ਮਾਝੇ ਦਾ ਵੱਡੇ ਪਿੰਡਾਂ ਦੇ ਅੰਦਰੋਂ ਇੱਕ ਹੈ। ਪੰਦਰਾਂ ਤੋਂ ਸੋਲਾਂ ਹਜ਼ਾਰ ਇਸ ਪਿੰਡ ਦੀ ਆਬਾਦੀ ਹੈ, ਦਸ ਹਜ਼ਾਰ ਦੇ ਕਰੀਬ ਵੋਟਾਂ ਨੇ। ਗੁਰੂ ਅਰਜਨ ਦੇਵ ਪਾਤਸ਼ਾਹ, ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ, ਉਹਨਾਂ ਦੇ ਵਰ ਦਿੱਤੇ ਨੇ। ਬਹਾਦਰ ਬਾਬਾ ਬਿਧੀ ਚੰਦ ਜੀ, ਜਿਹੜੇ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਥਾਪੜਾ ਮਿਲਿਆ ਸੀ, ਬਿਧੀ ਚੰਦ ਸੀਨਾ ਗੁਰੂ ਕਾ ਸ਼ੀ ਸੀਨਾ, ਉਹਨਾਂ ਦਾ ਵੀ ਜੱਦੀ ਘਰ ਜਿਹੜਾ ਇੱਥੇ ਸਾਡੇ ਲਾਗੇ ਚ ਬੱਚਾ ਸਾਹਿਬ ਗੁਰਦੁਆਰੇ, ਉਹ ਹੈ। ਬਾਬਾ ਬੁੱਢਾ ਸਾਹਿਬ ਵੀ ਆਏ ਨੇ। ਉਹਦੇ ਬਾਅਦ ਵੱਡੇ ਸ਼ਹੀਦ ਸਿੰਘ ਬਾਬਾ ਰਾਜੂ ਸਿੰਘ ਜੀ ਵੀ ਇਸ ਨਗਰ ਤੋਂ ਹੋਏ ਨੇ। ਸ਼ਹੀਦ ਮਿਸਲ ਤਰਨਾ ਦਲ, ਜਿਹਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਬਾਬਾ ਨੌਧ ਸਿੰਘ ਜੀ, ਉਹਨਾਂ ਦੇ ਸੱਤਵੇਂ, ਅੱਠਵੇਂ ਤੇ ਨੌਵੇਂ ਮੁਖੀ ਤਿੰਨੋਂ ਬਾਬਾ ਜੱਸਾ ਸਿੰਘ ਹੋਣੀ, ਬਾਬੇ ਨੰਦ ਸਿੰਘ ਜੀ, ਬਾਬੇ ਰਾਮ ਸਿੰਘ ਆ, ਬਾਬੇ ਪ੍ਰਤਾਪ ਸਿੰਘ ਹੋਣੀ ਆਏ।
ਜੀ
ਉਹ ਸਾਰਿਆਂ ਦਾ ਨਗਰ ਹੀ ਹੈ, ਉਹਨਾਂ ਦਾ ਇਹ ਸਥਾਨ ਹੈ, ਇੱਥੇ ਉਹਨਾਂ ਦਾ ਭੋਰਾ ਹੈ ਤੇ ਬਾਬੇ ਰਾਮ ਸਿੰਘ ਜੀ ਦਾ ਡੇਰਾ, ਉਹਨਾਂ ਦਾ ਗੁਰਦੁਆਰਾ ਸੁਸ਼ੋਭਿਤ ਹੈ। ਤੇ ਮਾਝੇ ਦੀ ਤੇ ਪੰਜਾਬ ਦੀ ਸਭ ਤੋਂ ਵੱਡੀ ਤੇ ਸਭ ਤੋਂ ਵੱਡੀ ਸੰਪਰਦਾਇ ਚੋਂ ਇੱਕ ਸੰਤ ਬਾਬਾ ਸੰਪਰਦਾਇ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ, ਉਹਨਾਂ ਦਾ ਜੱਦੀ ਪਿੰਡ, ਉਹਨਾਂ ਦਾ ਜੱਦੀ ਰਿਹਾਇਸ਼ ਤੇ ਉਹਨਾਂ ਦਾ ਸਾਰਾ ਹੈੱਡਕੁਆਟਰ ਇਸ ਪਿੰਡ ਦੇ ਅੰਦਰ ਸਥਾਪਿਤ ਹੈ।
ਜੀ
ਬਾਬਾ ਤਾਰਾ ਸਿੰਘ ਹੋਣੀ ਵੱਡੇ ਮਹਾਂਪੁਰਖ ਹੋਏ ਨੇ, ਬ੍ਰਹਮ ਗਿਆਨੀ ਹੋਏ ਨੇ ਤੇ ਦੁਨੀਆ 'ਚ ਲੱਖਾਂ ਲੋਕ ਉਹਨਾਂ ਨੂੰ ਮੰਨਦੇ ਨੇ। ਤੇ ਮੌਜੂਦਾ ਮੁਖੀ ਸੰਤ ਬਾਬਾ ਸੁੱਖਾ ਸਿੰਘ ਜੀ ਨੇ, ਆਸਟ੍ਰੇਲੀਆ ਨੇ, ਉੱਥੇ ਸੰਗਤਾਂ ਦੇ ਗ੍ਰਹਿ ਦੇ ਉੱਤੇ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਮੇਰੀ ਰਾਤੀ ਕਿ ਤੁਸੀਂ ਸਾਡੇ ਕੋਲ ਇੱਥੇ ਮੀਡੀਆ ਅਦਾਰੇ ਨੇ ਆਉਣਾ, ਤੇ ਬੜੇ ਖੁਸ਼ ਹੋਏ ਤੇ ਸਾਡੀ ਜਿੰਨੀ ਸੰਪਰਦਾਇ ਦੇ ਹੈੱਡ ਗ੍ਰੰਥੀ, ਸੀਨੀਅਰ ਜਥੇਦਾਰ ਦੀ ਸਾਡੀ ਡਿਊਟੀ ਲਈ ਕਿ ਤੁਹਾਡਾ ਸਹਿਯੋਗ ਕਰਨਾ ਤੇ ਸਾਡੇ ਪਿੰਡ ਦਾ ਤੇ ਸਾਡਾ ਜਿਹੜਾ ਇਤਿਹਾਸ ਹੈ ਵੱਧ ਤੋਂ ਵੱਧ ਵਰਲਡ ਦੇ ਅੰਦਰ, ਦੁਨੀਆ ਦੇ ਅੰਦਰ ਵੱਧ ਤੋਂ ਵੱਧ ਲੋਕਾਂ ਦੇ ਤੱਕ ਪਹੁੰਚਿਆ ਜਾਵੇ। ਤੇ ਤਹਿ ਦਿਲੋਂ ਫਿਰ ਤੋਂ ਧੰਨਵਾਦ ਕਰਾਂਗੇ ਜਿਹੜੀ ਇਹ ਫਿਲਮ ਬਣਨ ਦੀ ਆ, ਇਹਦੇ ਨਾਲ ਸਾਡਾ ਦਿਲ ਬਾਗੋ ਬਾਗ ਹੋ ਗਿਆ ਤੇ ਅਸੀਂ ਬੜੇ ਖੁਸ਼ ਆ ਕਿ ਸਾਡੇ ਪਿੰਡ ਦਾ, ਸਾਡੇ ਰੀਅਲ ਹੀਰੋ ਬਾਬੇ gurdit singh ਦਾ ਇਤਿਹਾਸ ਦੁਨੀਆ ਭਰ ਦੇ ਅੰਦਰ ਪਹਿਲੀ ਤਰੀਕ ਨੂੰ ਵੇਖਿਆ ਜਾਊਗਾ।
ਬਿਲਕੁਲ, ਪਹਿਲੇ ਤਾਂ ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ, ਤੁਸੀਂ ਬੜੇ ਸੋਹਣੇ ਤਰੀਕੇ ਦੇ ਨਾਲ ਔਰ ਬੜੇ ਮਿੱਥੇ ਹੋਏ ਤਰੀਕੇ ਦੇ ਨਾਲ ਇਸ ਪਿੰਡ ਦਾ ਇਤਿਹਾਸ ਸਾਨੂੰ ਸੰਖੇਪ ਵਿੱਚ ਦੱਸਿਆ। ਨਾਮ ਕੀ ਹੈ ਤੁਹਾਡਾ?
ਜੀ ਅਰਜੁਨ ਸੰਧੂ ਸਰਹਾਲੀ।
ਓਕੇ ਜੀ ਅਰਜੁਨ ਜੀ, ਤੁਸੀਂ ਕਿੰਨੇ ਸਾਲਾਂ ਦੇ ਹੋ?
ਮੈਂ ਜੀ ਬਾਈ ਸਾਲਾਂ ਦਾ, ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਉੱਥੇ ਮਾਸ ਕਮਿਊਨੀਕੇਸ਼ਨ ਤੇ ਜਰਨਲਿਜ਼ਮ ਦੀ ਪੜ੍ਹਾਈ ਕਰਦਾ ਤੇ ਬਸ ਖਤਮ ਹੋਣ ਲੱਗੀ ਇੱਕ ਡਿਗਰੀ ਤੇ ਹੋਰ ਜੋ ਬਾਬੇ ਤਾਰਾ ਸਿੰਘ ਨੇ ਕਿਰਪਾ ਕੀਤੀ ਤੇ ਹੋਰ ਪੜ੍ਹਾਂਗੇ।
ਚਲੋ ਵਾਹਿਗੁਰੂ ਬੜੀ ਮਿਹਰ ਕਰੇ ਤੁਹਾਡੇ ਤੇ, ਬਹੁਤ ਸ਼ੁਕਰਗੁਜ਼ਾਰ ਹਾਂ ਤੁਹਾਡੇ, ਤੁਸੀਂ ਬੜੇ ਸੋਹਣੇ ਢੰਗ ਦੇ ਨਾਲ ਦੱਸਿਆ। ਮੈਂ ਜ਼ਰੂਰ ਚਾਹਾਂਗੀ ਤੁਸੀਂ ਮੈਨੂੰ ਥੋੜ੍ਹਾ ਜਿਹਾ ਦੱਸੋ ਕਿ ਕਿਹਨਾਂ ਦੇ ਨਾਲ ਹੋਰ ਵਿਸਤਾਰ ਵਿੱਚ ਗੱਲ ਹੋ ਸਕਦੀ ਹੈ ਅ, Baba Gurdit Singh ਜੀ ਬਾਰੇ।
ਜੀ ਪਹਿਲਾਂ ਤੇ ਮੈਂ ਤੁਹਾਨੂੰ ਇਤਿਹਾਸ ਵੀ ਦੱਸ ਦਿੰਦਾ ਤੇ ਬਾਕੀ ਇਹ ਸਾਡੇ ਰਾਜ ਭਾਜੀ ਨੇ ਐਂਕਰਿੰਗ ਵੀ ਕਰਦੇ ਨੇ ਅਜੀਤ ਨਿਊਜ਼ ਦੇ ਨਾਲ, ਤੇ ਸਾਡੇ ਮੈਂ ਥੋੜ੍ਹਾ ਜਿਹਾ ਇੰਟਰੋਡਕਸ਼ਨ ਦੇ ਦੇਣਾ।
ਜੀ
ਸਾਡੇ ਬਾਬੇ ਬਲਦੇਵ ਸਿੰਘ ਹੈੱਡ ਗ੍ਰੰਥੀ ਨੇ, ਸਾਹਿਬ ਸਿੰਘ ਜੀ ਸਾਬਕਾ ਸਰਪੰਚ, ਸਾਡੇ ਆੜਤੀਆ ਸਾਹਿਬ ਨੇ ਸੀਨੀਅਰ ਅਕਾਲੀ ਆਗੂ ਬਾਬਾ ਸਰਬਜੀਤ ਸਿੰਘ ਜੀ, ਬਾਬੇ ਤਰਸੇਮ ਸਿੰਘ, ਭਿੰਦਰ ਸਿੰਘ ਹੋਣੀ, ਤੇ ਜਿੰਨੇ ਸਾਡੇ ਮੈਨੇਜਰ ਸਾਹਿਬ ਖਲੋਤੇ, ਕਬਾੜੀਆ ਸਾਹਿਬ, ਬਾਗੀਆਂ ਕਲੋਨੀਏ ਸੀਨੀਅਰ ਜਥੇਦਾਰ ਸਾਡੇ ਬਾਬਾ ਜਗਤਾਰ ਸੁਧਾਰੀ ਜਗਮੋਹਨ ਹੈ ਬਾਬਾ ਜੀ ਦੇ ਗੜਵਾਈ ਨੇ, ਤੇ ਜਿੰਨੇ ਵੀ ਸਾਡੇ ਕਬਾੜੀਆ ਸਾਹਿਬ, ਬਿੰਦਰ ਕਿਸਾਨ ਆਗੂ, ਅਮਰਜੀਤ ਹੋਣੀ ਕਾਂਗਰਸ ਦੇ ਅੰਦਰ ਸੀਨੀਅਰ ਆਗੂ ਆ, ਸਾਰੇ ਬੰਦੇ ਇੱਥੇ ਮੌਜੂਦ ਨੇ।
ਜੀ ਜੀ ਹੂੰ ਜੀ ਜੀ
ਬਾਬੇ ਤਰਸੇਮ ਸਿੰਘ ਗ੍ਰੰਥੀ ਨੇ ਤੇ ਰਾਜ ਭਾਜੀ, ਬਾਬੇ ਬਲਦੇਵ ਸਿੰਘ, ਇਹ ਤੁਹਾਨੂੰ ਹੋਰ ਵਿਸਥਾਰ ਦੇ ਨਾਲ ਜਿਹੜਾ ਇਤਿਹਾਸ ਉਹਦੇ ਬਾਰੇ ਜਾਣਕਾਰੀ ਪਾਉਣਗੇ।
ਜੀ ਬਹੁਤ ਵਧੀਆ ਲੱਗਿਆ ਤੁਹਾਨੂੰ ਸਾਰਿਆਂ ਨੂੰ ਮਿਲ ਕੇ, ਕਿਉਂਕਿ ਅਕਸਰ ਕਿਤਾਬਾਂ ਦੇ ਵਿੱਚ ਪੜ੍ਹਨ ਨਾਲ ਉਹ ਸਾ- ਜਾਣਕਾਰੀ ਤੇ ਅਹਿਸਾਸ ਨਹੀਂ ਮਿਲ ਪਾਉਂਦਾ ਜੋ ਅੱਜ ਤੁਹਾਨੂੰ ਸਾਰਿਆਂ ਨੂੰ ਮਿਲ ਕੇ ਅਸੀਂ Baba Gurdit Singh ਜੀ ਲਈ ਲੈ ਸਕਦੇ ਹਾਂ ਤੇ ਦੁਨੀਆ ਤੱਕ ਪਹੁੰਚਾ ਸਕਦੇ ਹਾਂ। ਜੀ ਵੀਰ ਜੀ।
ਜੀ ਸ਼ੁਕਰੀਆ ਜੀ। ਅ, ਜਿੱਦਾਂ ਤੁਹਾਨੂੰ ਵੀਰ ਜੀ ਨੇ ਦੱਸਿਆ ਕਿ ਜਿਹੜਾ ਸਰਹਾਲੀ ਨਗਰ ਹੈ ਇੱਕ ਇਤਿਹਾਸਿਕ ਨਗਰ ਹੈ ਔਰ ਇਹਦੀ ਜਿਹੜੀ ਪਹਿਚਾਣ ਹੈ ਪੂਰੇ ਵਰਲਡ ਦੇ ਵਿੱਚ ਇਸ ਵੇਲੇ ਬਣੀ ਹੋਈ ਹੈ। ਜਿਸ ਤਰ੍ਹਾਂ ਵੀਰ ਜੀ ਨੇ ਤੁਹਾਨੂੰ ਦੱਸਿਆ ਸੀਗਾ ਕਿ ਮਹਾਂਪੁਰਖ ਨੇ ਇੱਥੇ ਬਾਬਾ ਸੁੱਖਾ ਸਿੰਘ ਜੀ, ਔਰ ਜਦੋਂ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ, ਬਹੁਤ ਵੱਡੀ ਜਿਹੜੀ ਮਾਰ ਆ ਮਾਝੇ ਨੂੰ ਵੀ ਵੱਜੀ ਸੀ ਇਸ ਵਾਰੀ, ਤੇ ਜਿੱਥੇ ਸਰਕਾਰਾਂ ਵੀ ਅ, ਕਿਤੇ ਨਾ ਕਿਤੇ ਫੇਲ ਹੁੰਦੀਆਂ ਨਜ਼ਰ ਆ ਰਹੀਆਂ ਸੀ, ਤਾਂ ਮਹਾਂਪੁਰਖਾਂ ਨੇ ਜਿਹੜਾ ਉਹ ਡੰਡਾ ਚੁੱਕਿਆ ਸੀਗਾ, ਕਹੀ ਕੁਹਾੜਾ ਚੁੱਕਿਆ ਸੀਗਾ ਕਿ ਜਿਹੜੇ ਸਾਡੇ ਕਿਸਾਨ ਭਰਾ ਨੇ, ਜਿਹੜੇ ਸਾਡੇ ਲੋਕ ਨੇ, ਜਿਹੜਾ ਸਾਡਾ ਸਮਾਜ ਹੈ ਉਹਦੀ ਰੱਖਿਆ ਕੀਤੀ ਜਾਵੇ।
ਜੀ ਜੀ ਜੀ
ਤਾਂ ਉਹਨਾਂ ਕਾਰਜਾਂ ਨੂੰ ਦੇਖਦਿਆਂ ਹੋਇਆਂ ਮਹਾਂਪੁਰਖਾਂ ਨੂੰ ਜਿਹੜੇ ਨੇ ਅ, ਤਖਤ ਸਾਹਿਬਾਨ ਤੋਂ ਵੀ ਸਨਮਾਨਿਤ ਕੀਤਾ ਗਿਆ, ਤਖਤ ਸ੍ਰੀ ਹਰਿਮੰਦਰ ਪਟਨਾ ਸਾਹਿਬ ਸਨਮਾਨਿਤ ਕੀਤਾ ਗਿਆ, ਤਖਤ ਸ੍ਰੀ ਹਜ਼ੂਰ ਸਾਹਿਬ ਵੀ ਸਨਮਾਨਿਤ ਕੀਤਾ ਗਿਆ ਔਰ ਤਖਤ ਸ੍ਰੀ ਦਮਦਮਾ ਸਾਹਿਬ ਵੀ ਉਹਨਾਂ ਨੂੰ ਜਿਹੜਾ ਸਨਮਾਨਿਤ ਕੀਤਾ ਗਿਆ, ਤਖਤ ਸ੍ਰੀ ਕੇਸਗੜ੍ਹ ਸਾਹਿਬ ਸਨਮਾਨਿਤ ਕੀਤਾ ਗਿਆ।
ਜੀ
ਕਹਿਣ ਦੀ ਗੱਲ ਹੈ ਕਿ ਜਿਹੜੇ ਸਾਡੇ ਸਿੱਖ ਕੌਮ ਦੀ ਸਿਰਮੌਰ ਸੰਸਥਾ ਹੈ ਐਸ ਜੀ ਪੀ ਸੀ, ਉਹਨਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਔਰ ਜਿਹੜੀ ਐਸ ਜੀ ਪੀ ਸੀ ਦੇ ਅ, ਵੱਲੋਂ ਜਿਹੜਾ ਉੱਥੇ ਅਜਾਇਬ ਘਰ ਬਣਾਇਆ ਹੋਇਆ, ਉੱਥੇ ਮਹਾਂਪੁਰਖਾਂ ਦੀ, ਸੰਤ ਬਾਬਾ ਤਾਰਾ ਸਿੰਘ ਉਹਨਾਂ ਦੀ ਉਹਨਾਂ ਦੀ ਤਸਵੀਰ ਵੀ ਜਿਹੜੀ ਉੱਥੇ ਸ਼ੋਭਿਤ ਕੀਤੀ ਗਈ ਕਿ ਉਹਨਾਂ ਨੇ ਜਿਹੜੇ ਅ, ਸਮਾਜ ਸੁਧਾਰਕ ਕੰਮ ਕੀਤੇ ਨੇ, ਲੋਕਾਂ ਦੇ ਵਿੱਚ ਵਿੱਦਿਆ ਵੰਡੀ ਹੈ। ਉਹਨਾਂ ਨੇ ਅ, ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸਰਹਾਲੀ ਦੇ ਵਿੱਚ ਬਣਾਇਆ ਸੀਗਾ, ਜਿਹਨੇ ਇੱਕ ਰੂਰਲ ਏਰੀਆ ਨੂੰ ਅ, ਜਿਹੜੇ ਗਰੀਬ ਅ, ਤਕਬੇ ਦੇ ਲੋਕ ਸੀਗੇ ਉਹਨਾਂ ਨੂੰ ਜਿਹੜਾ ਵਾ ਪੜ੍ਹਨ ਦੀ ਜਿਹੜੀ ਉਹਨਾਂ ਨੇ ਸਮਰੱਥਾ ਦਿੱਤੀ। ਤੇ ਜਿਹੜਾ ਸਾਡਾ ਪਿੰਡ ਹੈ ਇਹ ਬਾਹੀਆ ਵੱਜਦਾ, ਇੱਥੋਂ ਬਾਈ ਪਿੰਡ ਜਿਹੜੇ ਨਿਕਲ ਕੇ ਗਏ ਨੇ, ਸੰਧੂਆਂ ਦਾ ਬਾਹੀਆ ਵੱਜਦਾ। ਤੇ ਹੁਣ ਜਿਹੜੇ ਮਹਾਂਪੁਰਖ ਨੇ ਆਸਟ੍ਰੇਲੀਆ ਦੇ ਵਿੱਚ ਗਏ ਹੋਏ ਨੇ, ਤੇ ਉੱਥੇ ਵੀ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਜਿਹੜਾ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਉਹਨਾਂ ਦੇ ਸਮਾਜਿਕ ਕੰਮਾਂ ਵਾਸਤੇ।
ਜੀ
ਤੇ ਜੇ ਆਪਾਂ ਗੱਲ ਕਰਦੇ ਹਾਂ Baba Gurdit Singh ਦੀ, ਜਿਨ੍ਹਾਂ ਦਾ ਸਪੈਸ਼ਲੀ ਤੁਸੀਂ ਅੱਜ ਜ਼ਿਕਰ ਕਰਨ ਵਾਸਤੇ ਆਏ ਹੋ, ਜਿਨ੍ਹਾਂ ਦੀ ਮੂਵੀ ਤਰਸੇਮ ਬਾਈ ਨੇ ਬਣਾਈ ਹੈ, ਤੇ ਅ, ਉਹਦੇ ਉੱਤੇ ਆਪਾਂ ਜਿਹੜੀ ਗੱਲਬਾਤ ਕਰਨਾ ਆ। ਤਾਂ ਬਾਬਾ ਜੀ ਦਾ ਇਹ ਨਗਰ ਹੈ ਸਰਹਾਲੀ ਸਾਹਿਬ, ਤੇ ਜਿਹੜਾ ਉਹਨਾਂ ਦਾ ਜਨਮ ਸਥਾਨ ਹੈ ਉਹ ਵੀ ਇੱਥੇ ਹੈ।
ਜੀ ਜੀ
ਤੇ ਅਠਾਰਾਂ ਸੌ ਉਨਾਹਠ ਦੇ ਵਿੱਚ ਜਿਹੜਾ ਉਹਨਾਂ ਦਾ ਇੱਥੇ ਅ, ਜਨਮ ਹੁੰਦਾ ਹੈ। ਤੇ ਅ, ਪੂਲਿਆਂ ਦੀ ਪੱਤੀ ਜਿਹੜੀ ਸਾਡੇ ਬਾਰਾਂ ਪੱਤੀਆਂ ਨੇ ਪਿੰਡ ਦੇ ਵਿੱਚ, ਤੇ ਉੱਥੇ ਜਿਹੜੀ ਪੂਲਿਆਂ ਦੀ ਪੱਤੀ ਹੈ ਉੱਥੇ ਜਿਹੜਾ ਉਹਨਾਂ ਦੇ ਪਿਤਾ ਜੀ ਹੁਕਮ ਸਿੰਘ ਦੇ ਘਰ ਉਹਨਾਂ ਦਾ ਜਿਹੜਾ ਜਨਮ ਹੁੰਦਾ ਹੈ ਅਠਾਰਾਂ ਸੌ ਉਨਾਹਠ ਦੇ ਵਿੱਚ।
ਜੀ।
ਬਚਪਨ ਦੇ ਵਿੱਚ ਉਹ ਇੰਨੇ ਕੁ ਅ, ਸੁਲਝੇ ਹੋਏ ਅ, ਸੀਗੇ, ਉਹਨਾਂ ਦਾ ਜਿਹੜਾ ਦਿਮਾਗ ਸੀਗਾ ਔਰ ਜਿਹੜੇ ਉਹਨਾਂ ਦੀ ਫਿਜ਼ਿਕਸ ਸੀ ਇੰਨੀ ਫਿੱਟ ਸੀਗੀ ਕਿ ਅ, ਬਾਬਾ ਰਾਮ ਸਿੰਘ ਦੇ ਸਥਾਨ ਤੇ ਇੱਥੇ ਤੁਸੀਂ ਇਸ ਵੇਲੇ ਖੜ੍ਹੇ ਆ, ਆਪਾਂ ਸਾਰੇ ਖੜ੍ਹੇ ਹਾਂ।
ਜੀ।
ਇੱਥੇ ਉਹ ਅ, ਖੇਡ ਰਹੇ ਸੀਗੇ ਆਪਣੇ ਹਾਣੀਆਂ ਦੇ ਨਾਲ। ਤਾਂ ਅ, ਬਾਬਾ ਰਾਮ ਸਿੰਘ ਜੀ ਇੱਥੇ ਬੈਠੇ ਹੋਏ ਸੀਗੇ ਤੇ ਉਹਨਾਂ ਨੇ ਉਹਨਾਂ ਨੂੰ ਆਵਾਜ਼ ਮਾਰੀ ਕਿ ਅ, ਉਹਨਾਂ ਨੂੰ ਇਸ਼ਾਰਾ ਕਰਕੇ ਆਵਾਜ਼ ਮਾਰੀ ਕਿ ਇੱਧਰ ਆਓ। ਜਦੋਂ ਉਹ ਆਏ ਤਾਂ ਉਹਨਾਂ ਪੁੱਛਿਆ ਕਿ ਅ, ਕਾਕਾ ਤੇਰਾ ਨਾਮ ਕੀ ਹੈ? ਤੇ ਉਹਨਾਂ ਕਿਹਾ ਕਿ ਮੇਰਾ ਨਾਮ ਗੁਰਦਿੱਤਾ ਹੈ।
ਜੀ।
ਤਾਂ ਮਹਾਂਪੁਰਖਾਂ ਨੇ ਥਾਪੜਾ ਦੇ ਕੇ ਉਹਨਾਂ ਨੂੰ ਵਰ ਦਿੱਤਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਬਾਬਾ gurdit singh ਦੇ ਨਾਮ ਨਾਲ ਜਾਣ- ਜਾਣਿਆ ਜਾਊਗਾ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਤਾਂ ਉਹਨਾਂ ਮਹਾਂਪੁਰਖਾਂ ਨੇ ਜਿਹੜਾ ਫਿਰ ਅ, ਜਿੱਦਾਂ ਜਿੱਦਾਂ ਉਮਰ ਬੀਤਦੀ ਗਈ, ਪੰਦਰਾਂ ਸੋਲਾਂ ਸਾਲ ਜਦੋਂ ਅ, ਜਵਾਨੀ ਦੀ ਅਵਸਥਾ ਵਿੱਚ ਆਏ, ਤਾਂ ਫਿਰ ਉਹ ਆਪਣੇ ਜਿਹੜਾ ਉਹਨਾਂ ਦਾ ਭਰਾ ਸੀਗਾ ਪਹਿਲੂ ਸਿੰਘ, ਉਹਨਾਂ ਦੇ ਨਾਲ ਜਿਹੜੇ ਉੱਥੇ ਮਲਾਇਆ ਦੇ ਚਲੇ ਚਲੇ ਗਏ।
ਜੀ।
ਉੱਥੇ ਉਹਨਾਂ ਨੇ ਆਪਣਾ ਅ, ਨੌਕਰੀ ਕੀਤੀ, ਕਾਰੋਬਾਰ ਸਿੱਖਿਆ। ਉਸ ਤੋਂ ਬਾਅਦ ਜਦੋਂ ਫਿਰ ਇੱਥੇ ਵਾਪਸ ਆਉਂਦੇ ਆ ਤਾਂ ਸਾਡਾ ਜਿਹੜਾ ਭਾਰਤ ਸੀਗਾ ਉਸ ਵੇਲੇ ਅੰਗਰੇਜ਼ਾਂ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਹੋਇਆ ਸੀਗਾ।
ਜੀ ਜੀ।
ਤਾਂ ਲੋਕੀ ਜਿਹੜੇ ਬੜੇ ਪਰੇਸ਼ਾਨ ਸੀਗੇ, ਅੰਗਰੇਜ਼ਾਂ ਦੀ ਗੁਲਾਮੀ ਤੋਂ ਬੜੇ ਤੰਗ ਸੀਗੇ। ਤੇ ਜਿਹੜੇ ਸਥਾਨ ਤੇ ਆਪਾਂ ਖਲੋਤੇ ਹਾਂ ਤੇ ਬਾਬਾ ਰਾਮ ਸਿੰਘ ਦੇ ਸਥਾਨ ਤੇ, ਅ, ਇਹਨਾਂ ਮਹਾਂਪੁਰਖਾਂ ਨੇ ਵੀ ਫੌਜ ਦੇ ਵਿੱਚ ਜਿਹੜੀ ਨੌਕਰੀ ਕੀਤੀ ਸੀ। ਔਰ ਇੱਥੇ ਅ, ਤੁਹਾਨੂੰ ਆਪਾਂ ਕਵਾਂਗੇ ਕਿ ਜਾਣ ਲੱਗੇ ਇੱਥੇ ਸਰੋਵਰ ਸਾਹਿਬ ਬਣਦਾ ਪਿਆ, ਉਹਦੀ ਵੀ ਤੁਸੀਂ ਕਵਰੇਜ ਕਰਨਾ। ਇੱਥੇ ਇੱਕ ਛੱਪੜ ਹੁੰਦਾ ਸੀਗਾ, ਢਾਬ ਹੁੰਦੀ ਸੀਗੀ, ਤੇ ਉੱਥੇ ਜਿਹੜਾ ਇੱਕ ਅੰਗਰੇਜ਼ ਅਫਸਰ ਸ਼ਿਕਾਰ ਕਰਨ ਵਾਸਤੇ ਆਇਆ ਸੀਗਾ ਕਿ ਜਦੋਂ ਉਹ ਸ਼ਿਕਾਰ ਕਰਨ ਵਾਸਤੇ ਰਫਲ ਚਾਹੀਦਾ, ਮਹਾਂਪੁਰਖਾਂ ਨੂੰ ਪਤਾ ਲੱਗਿਆ ਕਿ ਕੋਈ ਬੰਦਾ ਇੱਥੇ ਸ਼ਿਕਾਰ ਕਰਨ ਵਾਸਤੇ ਆਇਆ।
ਜੀ। ਅੱਛਾ ਜੀ। ਜੀ। ਜੀ।
ਤਾਂ ਮਹਾਂਪੁਰਖਾਂ ਨੇ ਉਹਦੇ ਅੰਗਰੇਜ਼ ਅਫਸਰ ਦੇ ਚਪੇੜ ਮਾਰ ਕੇ ਰਫਲ ਖੋਹ ਲਈ ਸੀ ਕਿ ਇਹ ਇਹ ਮਤਲਬ ਐਡੇ ਬਲੀ ਯੋਧਿਆਂ ਦੀ ਧਰਤੀ ਹੈ, ਇਹ ਨਗਰ ਹੈ।
ਜੀ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ Baba Gurdit Singh ਦੀ। ਜਦੋਂ ਉਹਨਾਂ ਨੂੰ ਅ, ਪਤਾ ਲੱਗਿਆ ਕਿ ਜਿਹੜਾ ਸਾਡਾ ਦੇਸ਼ ਆ ਗੁਲਾਮ ਹੋ ਚੁੱਕਿਆ, ਕੁਝ ਲੋਕਾਂ ਵੱਲੋਂ ਉਹਨਾਂ ਨਾਲ ਸੰਪਰਕ ਕੀਤਾ ਗਿਆ, ਕਿਉਂਕਿ ਸਾਡੇ ਜਿਹੜੇ ਲੋਕ ਸੀਗੇ ਅ, ਕੈਨੇਡਾ ਦੀ ਧਰਤੀ ਤੇ ਗਏ ਸੀ, ਜਿਸ ਤਰ੍ਹਾਂ ਹੁਣ ਵੀ ਅੱਜ ਕੱਲ੍ਹ ਵੀ ਜਾ ਰਹੇ ਨੇ, ਉਸ ਸਮੇਂ ਵੀ ਕੈਨੇਡਾ ਦੀ ਧਰਤੀ ਤੇ ਗਏ ਸੀਗੇ। ਤੇ ਉਹਨਾਂ ਨੂੰ ਇਹ ਸੀਗਾ ਕਿ ਅਸੀਂ ਜਿਹੜੇ ਆਪਣੇ ਪਰਿਵਾਰ ਨੇ, ਸਾਡੇ ਬੱਚੇ ਨੇ, ਮਾਂ ਬਾਪ ਨੇ, ਉਹਨਾਂ ਨੂੰ ਅਸੀਂ ਕੈਨੇਡਾ ਦੇ ਵਿੱਚ ਲੈ ਕੇ ਆਈਏ।
ਜੀ ਜੀ ਬਿਲਕੁਲ।
ਤਾਂ ਉੱਥੇ ਇੱਕ ਡੈਲੀਗੇਟ ਆਇਆ ਸੀਗਾ ਤੇ ਉਹਨਾਂ ਨੇ ਆਣ ਕੇ ਬਾਬਾ ਜੀ ਨਾਲ ਰਾਬਤਾ ਕੀਤਾ। ਸਾਰਾ ਉਹਨਾਂ ਨੇ ਆਪਣੀ ਦੱਸੀ ਪ੍ਰੋਬਲਮ ਕਿ ਸਾਡੀ ਆਹ ਸਮੱਸਿਆ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਸਾਡੇ ਪਰਿਵਾਰ ਨੇ ਉਹ ਕੈਨੇਡਾ ਦੀ ਧਰਤੀ ਤੇ ਸਾਡੇ ਨਾਲ ਉੱਥੇ ਰਹਿਣ ਬਸੇਰਾ ਕਰਨ।
ਜੀ।
ਤੇ ਜਦੋਂ ਇਹ ਗੱਲ ਹੋਈ, ਇਹ ਗੱਲ ਤਕਰੀਬਨ ਉੱਨੀ ਸੌ ਚੌਦਾਂ ਦੀ ਹੈ, ਤਾਂ ਮਹਾਂਪੁਰਖਾਂ ਨੇ ਆਪ ਜੋ ਵੀ ਕਾਰਵਾਈ ਕਰਨੀ ਸੀ, ਕਾਨੂੰਨੀ ਕਾਰਵਾਈ ਸੀ ਜਾਂ ਕਾਨੂੰਨੀ ਅੜਿੱਕੇ ਸੀ, ਜਦੋਂ ਸਰਕਾਰੀ ਅ, ਸਰਕਾਰਾਂ ਅੜਿੱਕੇ ਪਾਉਂਦੀਆਂ ਹੁੰਦੀਆਂ ਨੇ, ਉਹਨਾਂ ਨੇ ਸਾਰੇ ਕਾਨੂੰਨੀ ਕਾਰਵਾਈ ਕਰਕੇ ਅ, ਇੱਕ ਜਹਾਜ਼ ਖਰੀਦਿਆ ਸੀਗਾ। ਜਾਪਾਨ ਦੀ ਕੰਪਨੀ ਦਾ ਜਹਾਜ਼ ਸੀਗਾ, ਕਾਮਾਗਾਟਾ ਮਾਰੂ ਕੰਪਨੀ ਕੰਪਨੀ ਦਾ, ਜਾਪਾਨ ਦੀ ਕੰਪਨੀ ਦਾ ਜਹਾਜ਼ ਸੀ ਕਾਮਾਗਾਟਾ ਮਾਰੂ, ਲੀਜ਼ ਤੇ ਉਹਨਾਂ ਨੇ ਲਿਆ ਸੀਗਾ।
ਲੀਜ਼ ਤੇ ਲਿਆ ਸੀ, ਹਾਂਜੀ। ਜੀ।
ਅ, ਤਕਰੀਬਨ ਗਿਆਰਾਂ ਹਜ਼ਾਰ ਡਾਲਰ ਅ, ਮਹੀਨਾ ਜਿਹੜੀ ਉਹਦੀ ਅ, ਅ, ਕਿਰਾਇਆ ਸੀਗਾ।
ਜੀ।
ਤੇ ਉਹ ਜਿਹੜਾ ਜਹਾਜ਼ ਸੀਗਾ ਉਹ ਬੇਸਿਕਲੀ ਜਹਾਜ਼ ਹੈਗਾ ਸੀਗਾ ਮਾਲ ਜਹਾਜ਼, ਤੇ ਆਪਾਂ ਅ, ਸਮਾਨ ਦੀ ਢੋਆ ਢੁਆਈ ਕਰਦੇ ਹਾਂ।
ਹਾਂਜੀ।
ਤੇ ਮਹਾਂਪੁਰਖਾਂ ਨੇ ਫਿਰ ਤੀਹ ਹਜ਼ਾਰ ਡਾਲਰ ਉਹਦੇ ਉੱਪਰ ਲਾ ਕੇ ਉਹਨੂੰ ਇੱਕ ਅ, ਜਿਹੜਾ ਸਵਾਰੀਆਂ ਵਾਲਾ ਜਹਾਜ਼ ਤਿਆਰ ਕੀਤਾ ਸੀਗਾ ਕਿ ਜਿਹੜੇ ਅ, ਮੁਸਾਫਰ ਜਾਣੇ ਨੇ, ਉੱਥੇ ਜਾਣੇ ਨੇ, ਉਹਨਾਂ ਦੀ ਸੁਵਿਧਾ ਵਾਸਤੇ ਜਿਹੜਾ ਸਮਾਨ ਚਾਹੀਦਾ ਸੀ ਉਹ ਤਿਆਰ ਕਰ ਲਿਆ ਨਾ।
ਜੀ। ਜੀ।
ਔਰ ਉਸ ਤੋਂ ਬਾਅਦ ਜਿਹੜਾ ਜਹਾਜ਼ ਉਹਨਾਂ ਨੇ ਤਿਆਰ ਕਰ ਲਿਆ ਤਾਂ ਉਹਦਾ ਜਹਾਜ਼ ਦਾ ਨਾਮ ਰੱਖਿਆ ਸੀਗਾ ਅ, ਅ, ਗੁਰੂ ਨਾਨਕ ਸਟੀਮਸ਼ਿਪ, ਜਿਹਦਾ ਨਾਮ ਬਾਅਦ ਵਿੱਚ ਆਪਾਂ ਹੁਣ ਅ, ਫਿਲਮ ਦੇ ਵਿੱਚ ਵੀ ਗੁਰੂ ਨਾਨਕ ਜਹਾਜ਼ ਜਿਹੜਾ ਦੇਖ ਰਹੇ ਹਾਂ।
ਨਾਨਕ ਨਾਮ ਜੀ। ਨਾਨਕ ਨਾਮ ਜਹਾਜ਼
ਤੇ ਉਸ ਤੋਂ ਬਾਅਦ ਉਹ ਜਦੋਂ ਇੱਥੋਂ ਚੱਲਦੇ ਨੇ, ਅ, ਤਕਰੀਬਨ ਤਿੰਨ ਸੌ ਛਿਹੱਤਰ ਮੁਸਾਫਰ ਜਿਹੜੇ ਉਹਨਾਂ ਦੇ ਨਾਲ ਇੱਥੋਂ ਅ, ਆਪਣੇ ਭਾਰਤ ਤੋਂ ਚੱਲਦੇ ਨੇ ਕੈਨੇਡਾ ਜਾਣ ਵਾਸਤੇ।
ਗਏ ਸੀ, ਹਾਂਜੀ।
ਤੇ ਉਹ ਜਦੋਂ ਦੋ ਤਿੰਨ ਜਗ੍ਹਾ ਤੋਂ ਉਹਨਾਂ ਨੇ ਪੜਾਅ ਕਰਕੇ ਜਦੋਂ ਉੱਥੇ ਪਹੁੰਚਦੇ ਨੇ, ਤਕਰੀਬਨ ਤੇਈ ਮਈ ਨੂੰ ਜਿਹੜਾ ਉੱਨੀ ਸੌ ਚੌਦਾਂ ਨੂੰ ਵੈਨਕੂਵਰ ਦੀ ਧਰਤੀ ਤੇ ਉੱਥੇ ਪਹੁੰਚਦੇ ਨੇ। ਲੇਕਿਨ ਉਹਨਾਂ ਨੂੰ ਉੱਥੇ ਪਹੁੰਚਣ ਤੋਂ ਪਹਿਲਾਂ ਦੋ ਤਿੰਨ ਮੀਲ ਦੀ ਜਿਹੜਾ ਵਾੜ ਹੈਗੀ ਸੀਗੀ, ਉੱਥੇ ਉਹਨਾਂ ਨੂੰ ਰੋਕ ਦਿੱਤਾ ਗਿਆ।
ਰੋਕ ਦਿੱਤਾ ਗਿਆ ਜੀ।
ਸਰਕਾਰ ਨੇ ਉਹਨਾਂ ਨੂੰ ਉੱਥੇ ਘਾਟ ਦੇ ਉੱਪਰ ਨਹੀਂ ਜਾਣ ਦਿੱਤਾ ਜਿੱਥੇ ਉਹ ਜਹਾਜ਼ ਨੇ ਰੁਕਣਾ ਸੀਗਾ। ਉੱਥੇ ਉਹਨਾਂ ਨੂੰ ਕਾਫੀ ਸਮਾਂ ਰੋਕਿਆ ਗਿਆ ਤੇ ਹਾਂ, ਲਗਭਗ ਦੋ ਮਹੀਨੇ ਉੱਥੇ ਰੋਕਿਆ ਗਿਆ।
ਹਾਂ, ਲਗਭਗ ਦੋ ਮਹੀਨੇ।
ਲੰਬੇ ਸਫ਼ਰ ਤੋਂ ਬਾਅਦ ਉੱਥੇ ਗਿਆ ਸੀਗਾ, ਉਹਨਾਂ ਨੂੰ ਪ੍ਰਸ਼ਾਦਾ ਪਾਣੀ ਵੀ ਨਹੀਂ ਦਿੱਤਾ ਗਿਆ।
ਬਿਲਕੁਲ
ਲੋਕ ਜਿਹੜੇ ਭੁੱਖੇ ਤੇ ਆਏ ਸੀ, ਜਿਹੜੇ ਮੁਸਾਫਿਰ ਵਿਚਾਰੇ ਭੁੱਖ ਦੇ ਨਾਲ ਉਹਨਾਂ ਦਾ ਬੇਹਾਲ ਹੋਇਆ, ਪਰ ਕਿਸੇ ਨੇ ਉੱਥੇ ਉਹਨਾਂ ਦੀ ਸਾਰ ਨਹੀਂ ਲਈ।
ਜੀ।
ਸੋ ਸਮਾਂ ਉੱਥੋਂ ਉਹਨਾਂ ਨੂੰ ਜਿਹੜਾ ਵਾਪਸ ਭੇਜ ਦਿੱਤਾ ਗਿਆ। ਉਹਨਾਂ ਨੂੰ ਜਿਹੜਾ ਜਹਾਜ਼ ਸੀਗਾ ਉੱਥੇ ਨਹੀਂ ਰੋਕਣ ਦਿੱਤਾ ਗਿਆ ਔਰ ਵਾਪਸ ਉਹਨਾਂ ਨੂੰ ਭੇਜ ਦਿੱਤਾ ਗਿਆ। ਤੇ ਜਦੋਂ ਫਿਰ ਉੱਥੋਂ ਵਾਪਸ ਚੱਲਦੇ ਨੇ, ਵਾਪਸ ਆਉਂਦੇ ਨੇ, ਇੱਥੇ ਭਾਰਤ ਹੀ ਆਉਣਾ ਸੀਗਾ ਉਹਨਾਂ ਨੇ, ਹੋਰ ਕਿੱਥੇ ਕਿੱਥੇ ਜਾਣਾ ਸੀ।
ਜੀ,
ਜਦੋਂ ਵਾਪਸ ਆਉਂਦੇ ਨੇ ਤਾਂ ਫਿਰ ਇੱਥੇ ਆਪਣੇ ਜਿਹੜਾ ਭਾਰਤ ਦੇ ਵਿੱਚ ਕਲਕੱਤੇ ਦੇ ਬਜਬਟ ਘਾਟ 'ਤੇ ਉਹਨਾਂ ਨੂੰ ਜਿਹੜਾ ਰੋਕ ਦਿੱਤਾ ਜਾਂਦਾ।
ਬਿਲਕੁਲ, ਕਲਕੱਤੇ। ਜੀ।
ਉੱਥੇ ਜਿਹੜਾ ਵਾ ਜਿਹੜਾ ਉਹਨਾਂ ਨੂੰ ਮਤਲਬ ਜਿਹੜਾ ਜਹਾਜ਼ ਸੀਗਾ, ਜਹਾਜ਼ ਦੇ ਵਿੱਚ ਜਿਹੜਾ ਬਾਬਾ ਜੀ ਦਾ ਦਫ਼ਤਰ ਸੀਗਾ, ਉਹਨੂੰ ਵੀ ਉਹਨਾਂ ਨੇ ਜਿਹੜਾ ਸੀਲ ਕਰ ਦਿੱਤਾ ਸੀ, ਜ਼ਬਤ ਕਰ ਦਿੱਤਾ ਸੀਗਾ।
ਜੀ।
ਤੇ ਉਹਦੇ ਵਿੱਚ ਤਕਰੀਬਨ ਤਿੰਨ ਹਜ਼ਾਰ ਸੋਨੇ ਦੀਆਂ ਮੋਹਰਾਂ ਤੇ ਪੈਂਤੀ ਸੌ ਜਿਹੜੇ ਚਾਂਦੀ ਦੇ ਸਿੱਕੇ ਜਿਹੜੇ ਉਹ ਵੀ ਸਰਕਾਰ ਵੱਲੋਂ ਜਿਹੜੇ ਅੰਗਰੇਜ਼ਾਂ ਵੱਲੋਂ ਜਿਹੜੇ ਜ਼ਬਤ ਕਰ ਲਏ। ਔਰ ਉੱਥੇ ਉੱਥੇ ਲਾਠੀਚਾਰਜ ਵੀ ਕੀਤਾ ਗਿਆ।
ਜੀ,
ਤਕਰੀਬਨ ਪੱਚੀ ਤੀਹ ਦੇ ਕਰੀਬ ਜਿਹੜੇ ਮੁਸਾਫਰ ਨੇ ਉੱਥੇ ਉਹ ਮਰ ਜਾਂਦੇ ਨੇ।
ਬਿਲਕੁਲ।
ਔਰ ਜਿਹੜੇ ਜਹਾਜ਼ ਦੇ ਵਿੱਚ ਜਿਹੜੇ ਮੁਸਾਫਰ ਸੀਗੇ, ਉਹਨਾਂ ਨੂੰ ਪਤਾ ਸੀਗਾ ਕਿ ਬਾਬਾ ਦੀ ਬਾਬਾ ਜੀ ਦੀ ਅਹਿਮੀਅਤ ਕੀ ਹੈ।
ਜੀ।
ਤੇ ਉਹਨਾਂ ਜਿੱਦਾਂ ਆਪਾਂ ਦੇਖਦੇ ਹਾਂ ਕਿ ਜਦੋਂ ਕੋਈ ਲੜਾਈ ਹੁੰਦਾ, ਯੁੱਧ ਹੁੰਦਾ, ਤਾਂ ਹਰ ਕੋਈ ਜਿਹੜਾ ਚਾਹੁੰਦਾ ਕਿ ਜਿਹੜਾ ਉਹਨਾਂ ਦਾ ਲੀਡਰ ਹੈ ਉਹਨੂੰ ਸੇਫ ਕੀਤਾ ਜਾਵੇ।
ਜੀ।
ਤਾਂ ਜਿਹੜੇ ਕੁਝ ਚਾਰ ਪੰਜ ਜਿਹੜੇ singh ਸੀਗੇ ਸਿਆਣੇ ਸੂਝਵਾਨ, ਉਹਨਾਂ ਨੇ ਕੀਤਾ ਕਿ ਬਾਬਾ ਜੀ ਨੂੰ ਚੁੱਕ ਕੇ ਉੱਥੋਂ ਜਿਹੜਾ ਵਾ ਜਹਾਜ਼ ਤੋਂ ਆਸੇ-ਪਾਸੇ ਕਰਤਾ ਵੀ ਜਿਹੜਾ ਸਰਕਾਰ ਦੇ ਹੱਥ ਨਾ ਲੱਗ ਸਕਣ, ਕਿਉਂਕਿ ਜੇ ਸਰਕਾਰ ਦੇ ਹੱਥ ਲੱਗ ਜਾਂਦੇ ਤਾਂ ਸਰਕਾਰ ਨੇ ਆਪਣੀ ਮਰਜ਼ੀ ਕਰਨੀ ਸੀ, ਜਿਸ ਤਰ੍ਹਾਂ ਜਲਿਆਂਵਾਲੇ ਬਾਗ ਦੇ ਵਿੱਚ ਕੀਤੀ ਗਈ ਸੀ।
ਜੀ।
ਜਲਿਆਂਵਾਲਾ ਬਾਗ ਦਾ ਜਿਹੜਾ ਵਾ ਸਾਕਾ ਲੋਕਾਂ ਸਾਹਮਣੇ ਕਾਫੀ ਸਮੇਂ ਬਾਅਦ ਜਿਹੜਾ ਉਜਾਗਰ ਹੁੰਦਾ। ਉਸ ਤਰ੍ਹਾਂ ਫਿਰ ਉਹਨਾਂ ਸਿੰਘਾਂ ਨੇ ਉਹਨਾਂ ਨੂੰ ਉੱਥੋਂ ਪਾਸੇ ਕਰ ਦਿੱਤਾ। ਬਾਬਾ ਜੀ ਤਕਰੀਬਨ ਸੱਤ ਅੱਠ ਸਾਲ ਜਿਹੜਾ ਰੂਪੋਸ਼ ਰਹੇ। ਉੱਥੇ ਫਿਰ ਉਹਨਾਂ ਨੇ ਆਪਣੇ ਯਤਨਾਂ ਸਦਕਾ ਜਿਹੜਾ ਜੋ ਜਿਹੜੀ ਘਟਨਾ ਵਾਪਰੀ ਸੀ ਬਜਬੜ ਘਾਟ 'ਤੇ ਜਾਂ ਪੂਰੇ ਸਫ਼ਰ ਦੇ ਦੌਰਾਨ ਜਿਹੜੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ, ਉਹ ਮਹਾਂਪੁਰਖਾਂ ਨੇ ਲੋਕਾਂ ਤੱਕ ਪਹੁੰਚਾਈਆਂ, ਉਜਾਗਰ ਕੀਤੀਆਂ। ਔਰ ਇਹ ਇਸ ਸਫ਼ਰ ਦੇ ਵਿੱਚ ਬਾਬਾ ਜੀ ਦਾ ਇੱਕ ਭੁਝੰਗੀ ਵੀ ਸੀਗਾ ਬਲਵੰਤ singh, ਉਹ ਵੀ ਇਹਨਾਂ ਦੇ ਇਸ ਸਫ਼ਰ ਦੇ ਵਿੱਚ ਉਹਨਾਂ ਦੇ ਨਾਲ ਸੀਗਾ। ਤੇ ਉਹ ਫਿਰ ਉਸ ਤੋਂ ਬਾਅਦ ਜਿਹੜਾ ਚੱਲਦਾ ਰਿਹਾ ਸਮਾਂ ਚੱਲਦਾ ਰਿਹਾ, ਫਿਰ ਉਹਨਾਂ ਨੇ ਇੱਥੇ ਜਿਹੜਾ ਰੈਣ ਬਸੇਰਾ ਕੀਤਾ ਸੀਗਾ। ਔਰ ਜੇ ਪਿੰਡ ਦੇ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਬਜ਼ੁਰਗਾਂ ਤੋਂ ਸਾਨੂੰ ਇਹ ਵੀ ਸੁਣਨ ਨੂੰ ਮਿਲਦਾ ਹੈ ਕਿ ਬਾਬਾ ਜੀ ਇੱਕ ਗੱਤਕੇ ਦੇ ਚੰਗੇ ਤਕੜੇ ਖਿਡਾਰੀ ਸੀ।
ਜੀ।
ਤੇ ਜਿੱਦਾਂ ਆਪਾਂ ਸੱਥਾਂ ਦੇ ਵਿੱਚ, ਪਿੰਡ ਦੇ ਵਿੱਚ ਸੱਥਾਂ ਹੁੰਦੀਆਂ ਨੇ ਜਿੱਥੇ ਬਜ਼ੁਰਗ ਬੈਠ ਕੇ ਵਿਚਾਰਾਂ ਕਰਦੇ ਨੇ, ਗੱਲਾਂ ਬਾਤਾਂ ਕਰਦੇ, ਸਾਨੂੰ ਕਾਫੀ ਕੁਝ ਸਿੱਖਣ ਨੂੰ ਮਿਲਦਾ ਬਜ਼ੁਰਗਾਂ ਦੇ ਕੋਲੋਂ।
ਹਾਂਜੀ।
ਕਹਿੰਦੇ ਆ ਨਾ ਕਿ ਜਾਂ ਤਾਂ ਤੁਸੀਂ ਕਾਫੀ ਕਿਤਾਬਾਂ ਪੜ੍ਹ ਲਓ ਜਾਂ ਫਿਰ ਤੁਸੀਂ ਇੱਕ ਰਾਈਟਰ ਦੇ ਕੋਲ ਬੈਠ ਕੇ ਪੰਜ ਮਿੰਟ ਉਹਦੇ ਨਾਲ ਸਪੈਂਡ ਕਰ ਲਓ, ਤਾਂ ਤੁਸੀਂ ਸਾਰੀ ਜਿਹੜੀ ਉਹਦੇ ਔਥਰ ਦੀ ਥਿੰਕਿੰਗ ਆ ਉਹ ਤੁਹਾਡੇ ਅੰਦਰ ਆ ਜਾਏਗੀ।
ਜੀ, ਇੱਕ ਸਾਥ ਚ ਬੈਠ ਜੀ।
ਉਹ ਤੁਸੀਂ ਸਾਰੀਆਂ ਕਿਤਾਬਾਂ ਦੀ ਲੋੜ ਨਹੀਂ ਗੀ ਜਾਂ ਬਜ਼ੁਰਗਾਂ ਦਾ ਤੁਸੀਂ ਗਿਆਨ ਲੈ ਲਓ।
ਜੀ। ਜੀ।
ਤਾਂ ਬਜ਼ੁਰਗ ਦੱਸਦੇ ਨੇ ਕਿ ਮਹਾਂਪੁਰਖ ਜਦੋਂ ਕਿਤੇ ਮੰਜੇ 'ਤੇ ਬੈਠੇ ਹੁੰਦੇ ਸੀ ਨਾ, ਕਿਤੇ ਕਾਂ ਮੰਜੇ ਦੇ ਥੱਲੇ ਵੜ ਜਾਂਦਾ ਸੀ, ਤਾਂ ਮਹਾਂਪੁਰਖ ਇੰਨੇ ਕੁ ਫੁਰਤੀਲੇ ਸੀਗੇ ਕਿ ਉਹਨਾਂ ਕੋਲ ਡਾਂਗ ਹੁੰਦੀ ਸੀ, ਗੱਤਕੇ ਦੇ ਤਕੜੇ ਖਿਡਾਰੀ ਸੀ ਵੀ ਕਾਂ ਨੂੰ ਥੱਲੋਂ ਨਿਕਲ ਨਹੀਂ ਸੀ ਦਿੰਦੇ।
ਅੱਛਾ ਜੀ।
ਤੇ ਇਹ ਉਹਨਾਂ ਦੀ ਫਿਜ਼ਿਕਸ ਸੀ। ਤੇ ਬਾਕੀ ਤੁਸੀਂ ਦੇਖਿਆ ਹੀ ਕਿ ਜਿੱਦਾਂ ਉਹ ਦਿਮਾਗ ਪੱਖ ਤੋਂ ਵੀ ਇੰਨੇ ਤੇਜ਼ ਤਰਾਰ ਸੀਗੇ ਕਿ ਉਹਨਾਂ ਨੇ ਜਿਹੜਾ ਵਾ ਸਰਕਾਰ ਦੇ ਨਾਲ ਪੂਰੇ ਕਰਾਉਣ ਦੇ ਨਾਲ ਜਿਹੜਾ ਮੱਥਾ ਲਾਇਆ ਸੀਗਾ, ਕਿ ਅੰਗਰੇਜ਼ਾਂ ਦੀ ਪੂਰੀ ਸਰਕਾਰ ਦੇ ਨਾਲ ਜਿਹੜਾ ਮੱਥਾ ਲਾਇਆ ਸੀਗਾ।
ਬਿਲਕੁਲ। ਜੀ
ਔਰ ਸਮੇਂ ਦਰ ਸਮੇਂ ਉਸ ਤੋਂ ਬਾਅਦ ਜਿਹੜਾ ਵਾ ਮਹਾਂਪੁਰਖ ਚੌਵੀ ਜੁਲਾਈ ਉੱਨੀ ਸੌ ਚੁਰੰਜਾ ਨੂੰ ਜਿਹੜਾ ਸਰੀਰ ਤਿਆਗਦੇ ਨੇ, ਤੇ ਜਿੱਥੇ ਤੁਸੀਂ ਇਸ ਵੇਲੇ ਖੜ੍ਹੇ ਹੋ ਇੱਥੇ ਫਿਰ ਉਹਨਾਂ ਦਾ ਜਿਹੜਾ ਸੰਸਕਾਰ ਹੈ ਕੀਤਾ ਗਿਆ। ਔਰ ਬਜ਼ੁਰਗਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਹਨਾਂ ਵੱਲੋਂ ਛੇ ਮਹੀਨੇ ਪਹਿਲਾਂ ਕਹਿ ਦਿੱਤਾ ਗਿਆ ਸੀਗਾ ਕਿ ਜਿਹੜਾ ਮੇਰਾ ਸੰਸਕਾਰ ਹੈ ਉਹ ਤੁਸੀਂ ਬਾਬਾ ਰਾਮ ਸਿੰਘ ਦੇ ਚਰਨਾਂ ਦੇ ਵਿੱਚ ਕਰਨਾ ਹੈ। ਸੋ ਇਸ ਜਗ੍ਹਾ ਤੇ ਉਹਨਾਂ ਦਾ ਜਿਹੜਾ ਸੰਸਕਾਰ ਕੀਤਾ ਗਿਆ, ਇੱਥੇ ਨਿਸ਼ਾਨ ਸਾਹਿਬ ਜਿਹੜਾ ਸ਼ੋਭਿਤ ਕੀਤਾ ਗਿਆ। ਸੋ ਸਾਡੀ ਪਿੰਡ ਨੂੰ ਇੱਕ ਵੱਡੀ ਦੇਣ ਹੈ ਮਹਾਂਪੁਰਖਾਂ ਦੀ, ਤੇ ਕਾਫੀ ਇਸ ਜਿਹੜੀ ਫਿਲਮ ਕੀਤੀ ਗਈ ਹੈ ਬਾਈ ਨੇ, ਤਰਸੇਮ ਜੱਸੜ ਨੇ ਕੀਤੀ ਹੈ, ਔਰ ਉਹਦੇ ਵਿੱਚ ਸਾਡੇ ਪਿੰਡ ਦਾ ਇੱਕ ਨੌਜਵਾਨ ਹੈ ਸੋਧ ਸਿੰਘ ਬਾਜ, ਉਹਨੇ ਵੀ ਕਿਰਦਾਰ ਕੀਤਾ।
ਜੀ
ਸੋ ਸਮੇਂ ਦਰ ਸਮੇਂ ਐਸੇ ਸੂਰਮੇ ਹੋਏ ਨੇ, ਐਸੇ ਯੋਧੇ ਹੋਏ ਨੇ, ਐਸੇ ਮਹਾਂਪੁਰਖ ਹੋਏ ਨੇ ਜਿਨ੍ਹਾਂ ਨੇ ਸਰਹਾਲੀ ਨਗਰ ਦਾ ਜਿਹੜਾ ਨਾਮ ਆ ਪੂਰੀ ਦੁਨੀਆ ਤੱਕ ਪਹੁੰਚਾਇਆ।
ਜੀ ਬਹੁਤ ਧੰਨਵਾਦ, ਬੜੇ ਵਿਸਤਾਰ ਦੇ ਵਿੱਚ ਬੜੇ ਸੋਹਣੇ ਤਰੀਕੇ ਦੇ ਨਾਲ ਤੁਸੀਂ ਦੱਸਿਆ, ਧੰਨਵਾਦ।
ਸਤਿ ਸ੍ਰੀ ਅਕਾਲ।
ਇਸ ਵਕਤ Baba Gurdit Singh ਜੀ ਦਾ ਜਿਹੜਾ ਇਤਿਹਾਸ ਸੰਖੇਪ ਦੇ ਵਿੱਚ ਇੱਥੇ ਲਿਖਿਆ ਹੋਇਆ, ਟਿਕਟ ਜਾਰੀ ਕਰਨ ਦਾ ਜਿਹੜਾ ਪਿੱਛੇ ਕੀ ਕਹਾਣੀ ਸੀ, ਕਿਸ ਤਰੀਕੇ ਨਾਲ ਮਾਫੀ ਮੰਗੀ ਗਈ ਸੌ ਸਾਲਾਂ ਬਾਅਦ, ਤੇ ਉਹ ਸਾਰੀ ਜਿਹੜੀ ਆਪਾਂ ਹੈਗੀ ਹੈ ਗੱਲ ਉਹਨਾਂ ਦੇ ਹੀ ਨਿਵਾਸੀ ਪਿੰਡ ਤੋਂ ਜਿਹੜੇ ਹੈਗੇ ਨੇ ਜਾਣਾਂਗੇ। ਸੋ ਹਾਂਜੀ ਅਰਜੁਨ ਵੀਰੇ, ਪਲੀਜ਼ ਸਾਨੂੰ ਦੱਸੋ।
ਸਭ ਤੋਂ ਪਹਿਲਾਂ ਜੀ ਜੇ ਬੇਨਤੀ ਕਰਾਂ ਜਾ ਕੇ ਸਾਡੇ ਵੱਡੇ ਭਰਾ ਰਾਜ ਹੋਣਾ ਨੇ ਬੜੀ ਵਿਸਥਾਰ ਦੇ ਨਾਲ, ਬੜੀ ਚੰਗੀ ਤਰੀਕੇ ਦੇ ਨਾਲ ਬਾਬਾ ਜੀ ਦੇ ਇਤਿਹਾਸ ਦੱਸਿਆ, ਪਰ ਜਿਹੜੀ ਮੇਨ ਪੁਆਇੰਟ ਮੈਂ ਦੱਸਣਾ ਚਾਹੂੰਗਾ, ਦੋ ਹਜ਼ਾਰ ਚੌਦਾਂ ਦੇ ਅੰਦਰ ਜਸਟਿਨ ਟਰੂਡੋ ਦੀ ਸਰਕਾਰ ਸੀ, ਉਹਨਾਂ ਨੇ ਤਦੋਂ ਇੱਕ ਸਟੈਂਪ ਵੀ ਜਾਰੀ ਕੀਤੀ ਸੀ ਉਹਦੇ ਸੌ ਸਾਲ ਯਾਨੀ ਸੌ ਸਾਲ ਸਾਕਾ ਜਿਹਨੂੰ ਇਹ ਕਹਿੰਦੇ ਮੈਸ ਕਰਦੇ, ਕਿ ਉਹਨਾਂ ਨੇ ਸਟੈਂਪ ਕੈਨੇਡਾ ਦੇ ਅੰਦਰ ਕਾਮਾਗਾਟਾ ਮਾਰੂ ਸ਼ਿਪ ਦੇ ਉੱਤੇ ਜਾਰੀ ਕੀਤੀ ਤੇ ਉਹਨਾਂ ਨੇ ਓਪਨਲੀ ਆਪਣੀ ਅਸੈਂਬਲੀ ਵੀ ਤੇ ਉਂਝ ਹੀ ਓਪਨਲੀ ਉਹਨਾਂ ਨੇ ਦੇਸ਼ ਪੰਜਾਬੀਆਂ ਤੋਂ ਤੇ ਸਾਰਿਆਂ ਤੋਂ ਮਾਫੀ ਮੰਗੀ ਕਿ ਉਹਨਾਂ ਜੇ ਉਹ ਸ਼ਿਪ ਡੌਕ ਹੋ ਗਈ ਹੁੰਦੀ ਤੇ ਚੀਜ਼ਾਂ ਹੋਰ ਹੋਣੀਆਂ ਸੀ, ਕਿਉਂਕਿ ਵਾਪਸ ਜਦੋਂ ਉੱਥੇ ਬੰਦਰਗਾਹ ਦੇ ਉੱਤੇ ਆਪਣੇ ਕਲਕੱਤੇ ਦੇ ਉੱਥੇ ਕਿਵੇਂ ਉਹਨਾਂ ਨੇ ਗੋਰਿਆਂ ਨੇ, ਅੰਗਰੇਜ਼ਾਂ ਦੀ ਹੁਕਮਰਾਨ ਸੀ, ਉਹਨਾਂ ਨੇ ਗੋਲੀਆਂ ਦੇ ਨਾਲ ਭੁੰਨ ਦਿੱਤਾ ਤੇ ਵਾਹਵਾ ਵਿਦਰੋਹ ਕੀਤਾ। ਤੇ ਇਹਦਾ ਇਹ ਵੀ ਕਾਰਨ ਸੀ ਉਹਨਾਂ ਦਿਨਾਂ ਦੇ ਅੰਦਰ ਜਿਹੜੀ ਗਦਰ ਪਾਰਟੀ ਸੀ, ਗਦਰ ਮੂਵਮੈਂਟ, ਸਰਦਾਰ ਸੋਹਣ ਸਿੰਘ ਜੀ ਭਖਨਾ ਹੋ ਗਏ, ਉਹਨਾਂ ਦਾ ਬੜਾ ਵੱਡਾ ਨਾਂ ਸੁਣਿਆ ਆਪਣੇ ਭਖਨਾ ਇੱਥੇ ਅੰਮ੍ਰਿਤਸਰ ਲਾਗੇ ਉੱਥੇ, ਤੇ ਇਹਨਾਂ ਸਾਰੇ ਬਾਬੇ ਗੁਰਦਿੱਤ ਸਿੰਘ ਉਹਨਾਂ ਨੇ ਉੱਥੇ ਜਾ ਕੇ ਜਦੋਂ ਜੀ ਗਦਰੀ ਬਾਬੇ ਨੇ ਬਣਾਈ ਉਹਨਾਂ ਦਿਨਾਂ ਦੇ ਅੰਦਰ ਫਿਰ ਕਿਉਂਕਿ ਸਰਕਾਰ ਡਰ ਗਈ, ਭਾਵੇਂ ਕੈਨੇਡਾ ਦੇਸ਼ ਵਿਦੇਸ਼ੀ ਪਰ ਹੈਗੀ ਤਾਂ ਬ੍ਰਿਟਿਸ਼ ਕਾਲੋਨੀ ਸੀ ਨਾ, ਤੇ ਇੱਥੋਂ ਦਾ ਵਿਦਰੋਹ ਉਹਨਾਂ ਨੂੰ ਡਰ ਸੀ ਕਿ ਇੱਥੋਂ ਬੰਦੇ ਜਾ ਕੇ ਜੇ ਅਮਰੀਕਾ ਕੈਨੇਡਾ ਜਾ ਕੇ ਵਿਦਰੋਹ ਹੋਊਗਾ ਤੇ ਉੱਥੇ ਪੈਸੇ ਵੀ ਵੱਧ ਬਣ ਜਾਣੇ ਤੇ ਲੋਕਾਂ ਨੇ ਹੋਰ ਆ ਕੇ ਵਿਦਰੋਹ ਕਰਨਾ, ਇਹਨਾਂ ਦੀ ਮੁਖਾਲਫਤ ਕਰਨੀ, ਤੇ ਉਹਨਾਂ ਦੀ ਇਮੀਗ੍ਰੇਸ਼ਨ ਪਾਲਿਸੀਜ਼ ਕਰਕੇ ਉਹਨਾਂ ਨੂੰ ਉੱਥੇ ਉਹਨਾਂ ਨੇ ਡੌਕ ਹੀ ਨਹੀਂ ਕਰਨ ਦਿੱਤੀ ਜਿਹੜੀ ਹੈਗੀ ਸੀ।
ਹੂੰ ਜੀ ਜੀ ਜੀ
ਤੇ ਉਹਦਾ ਕਾਰਨ ਜਿਹੜਾ ਲੋਕਾਂ ਨੂੰ ਭਾਵੇਂ ਹੁਣੇ ਪਿੰਡ 'ਚ ਘੱਟ ਪਤਾ ਹੋਵੇ, ਸਰਦਾਰ ਮੇਵਾ ਸਿੰਘ ਲੋਪੋਕੇ ਜਿਹੜੀ ਜਿਹੜੇ ਤਰਸੇਮ ਜੱਸੜ ਜੀ ਕਿਰਦਾਰ ਨਿਭਾ ਰਹੇ, ਉਹਨਾਂ ਨੇ ਜਾ ਕੇ ਫਿਰ ਜਿਹੜਾ ਉੱਥੋਂ ਦਾ ਅਫਸਰ ਸੀ ਇਮੀਗ੍ਰੇਸ਼ਨ ਉਹਨੂੰ ਗੋਲੀਆਂ ਮਾਰੀ ਸੀ ਤੇ ਉਹਨਾਂ ਨੇ ਆਪਣਾ ਸੰਘਰਸ਼ ਜਿਹੜਾ ਜਾਇਆ ਕੀਤਾ ਸੀ। ਤੇ ਇਹੀ ਅਸੀਂ ਮੇਨ ਦੱਸਣਾ ਚਾਹੁੰਦੇ ਸੀ, ਦੋ ਹਜ਼ਾਰ ਚੌਦਾਂ ਦੇ ਅੰਦਰ ਜਿਹੜੀ ਸਟੈਂਪ ਜਾਰੀ ਹੋਈ ਆ ਵਰਲਡ ਵਾਈਡ, ਜਸਟਿਨ ਟਰੂਡੋ ਉਹਨਾਂ ਨੇ ਮਾਫੀ ਵੀ ਮੰਗੀ ਸੀ। ਤੇ ਉਹਦੇ ਬਾਅਦ ਅਸੀਂ ਕੈਨੇਡਾ ਦਾ ਹੁਣ ਤੱਕ ਧੰਨਵਾਦ ਕਰਨੇ ਆ ਕਿ ਸਾਡੇ ਜਿਹੜੇ ਪੰਜਾਬੀ ਸੀ ਹਾਰਡ ਵਰਕਿੰਗ ਤੇ ਬੜੀ ਮਿਹਨਤੀ ਕਮਿਊਨਿਟੀਆਂ ਦੇ ਪਿੱਛੇ, ਖਾਸ ਕਰਕੇ ਇੰਨੇ ਸਾਲਾਂ ਤੋਂ ਅਮਰੀਕਾ ਕੈਨੇਡਾ ਜਾ ਰਹੇ ਨੇ ਤੇ ਸਾਡੇ ਬੰਦਿਆਂ ਨੇ ਉੱਥੇ ਮਿਹਨਤ ਕੀਤੀ ਹੈ, ਹੱਡ ਤੋੜ ਵੀ ਮਿਹਨਤ ਕੀ ਕਰਕੇ ਕੋਠੀਆਂ ਜਾਇਦਾਦਾਂ ਮਾਲਕ ਦੇ ਬਣ ਗਏ ਨੇ। ਤੇ ਇੱਥੇ ਜਿਹੜੇ ਮਾਂ ਪਿਓ ਨੇ, ਜਿਹੜੇ ਬੱਚੇ ਸਾਡੇ ਇੱਥੋਂ ਕੈਨੇਡਾ ਜਾ ਰਹੇ ਨੇ, ਅੱਜ ਦਾ ਇਹ ਸਿਚੁਏਸ਼ਨ ਹੈ ਕਿ ਬੜੀ ਵਧੀਆ ਕਿ ਇੱਥੇ ਭਾਵੇਂ ਬੰਦੇ ਕੋਲ ਅੱਧਾ ਪੌਣਾ ਡੇਢ ਕਿੱਲਾ ਪੈਲੀ ਆ, ਪਰ ਜਿਨ੍ਹਾਂ ਨੇ ਉੱਥੇ ਪੰਜ ਛੇ ਸਾਲ ਮਿਹਨਤ ਕਰ ਲਈ, ਉਹਨਾਂ ਨੇ ਇੱਥੇ ਪੈਲੀ ਵੀ ਲੈ ਲਈ ਆ, ਆਪਣੇ ਗਰੀਬ ਮਾਂ ਪਿਓ ਦੇ ਕ- ਕੱਚੇ ਕੋਠੇ ਪੱਕੇ ਕਰਤੇ, ਕੱਪੜੇ ਤੇ ਲਾਈਫ ਸਟਾਈਲ ਵੀ ਉਹਨਾਂ ਦਾ ਵੱਧ ਗਿਆ, ਗੱਡੀਆਂ ਕੋਠੀਆਂ ਲੈ ਦਿੱਤੀਆਂ। ਜਿਹੜੇ ਬਾਪੂ ਤੋਂ ਕਦੀ ਫੋਰਡ ਦਾ ਕਰਜ਼ਾ ਨਹੀਂ ਚੁਕਾਇਆ ਜਾਂਦਾ ਸੀ ਤੇ ਉਹਨਾਂ ਦੇ ਘਰੇ ਨਵੀਆਂ ਫੋਰਚੂਨਰਾਂ ਖਲੋਤੀਆਂ। ਤੇ ਅਸੀਂ ਕੈਨੇਡਾ ਦਾ ਅੱਜ ਦੇ ਸਮੇਂ ਦੇ ਅੰਦਰ ਫॉर ਨਿਊ ਪਾਲਿਸੀਜ਼ ਉਹਨਾਂ ਦਾ ਹੀ ਧੰਨਵਾਦ ਵੀ ਕਰਾਂਗੇ।
ਜੀ ਬਿਲਕੁਲ, ਮੈਂ ਬਹੁਤ ਮੋਟੇ ਸ਼ਬਦਾਂ ਦੇ ਵਿੱਚ ਜ਼ਰੂਰ ਦੱਸਣਾ ਚਾਹਾਂਗੀ ਸਾਡੀ ਅੱਜਕੱਲ੍ਹ ਦੀ ਯੂਥ ਨੂੰ ਕਿ ਬੇਸਿਕਲੀ ਜਦੋਂ ਇਹ ਵਿਦਰੋਹ ਸਟਾਰਟ ਹੋਇਆ ਹੈ ਅੰਗਰੇਜ਼ਾਂ ਵੱਲੋਂ ਜਾਂ ਕੈਨੇਡਾ ਦੀ ਸਰਕਾਰ ਵੱਲੋਂ, ਉਹਦਾ ਮੇਨ ਜਿਹੜਾ ਡਰ ਸੀ ਉਹਨਾਂ ਦੇ ਜਿਹੜੇ ਹੱਡਾਂ ਦੇ ਵਿੱਚ ਵੜਿਆ ਸੀ, ਉਹ ਇਹ ਸੀਗਾ ਕਿਉਂਕਿ ਸ਼ੁਰੂ ਤੋਂ ਹੀ ਸਾਡਾ ਸਿੱਖ ਇਤਿਹਾਸ ਜਿਹੜਾ ਹੈਗਾ, ਉਸ ਦੀ ਬਲੀਦਾਨੀਆਂ, ਉਸ ਦੀਆਂ ਸ਼ਹਾਦਤਾਂ ਤੇ ਉਸ ਦੀ ਬਹਾਦਰੀਆਂ ਦਾ ਹਰ ਕੋਈ ਜਿਹੜਾ ਹੈ ਉਹ ਗਵਾਹੀ ਭਰਦਾ ਹੈ। ਸੋ ਉਸ ਟਾਈਮ ਤੇ ਨਵਾਂ ਨਵਾਂ ਬਾਹਰ ਜਾਣ ਦਾ ਜਿਹੜਾ ਰੁਝਾਨ ਹੈ ਉਹ ਯੂਥ ਦੇ ਵਿੱਚ ਪੈਦਾ ਹੋਣ ਲੱਗ ਗਿਆ ਸੀ ਜਾਂ ਲੋਕਾਂ ਦੇ ਵਿੱਚ ਪੈਦਾ ਹੋਣ ਲੱਗ ਗਿਆ ਸੀ। ਇੰਜ ਮੰਨਣ ਲੱਗਿਆ ਜਾਣ ਲੱਗ ਗਿਆ ਸੀ ਕਿ ਜੇਕਰ ਬਾਹਰ ਜਾ ਕੇ ਅਸੀਂ ਵਸਾਂਗੇ ਤੇ ਰਾਤ ਦਿਨ ਮਿਹਨਤ ਕਰਾਂਗੇ ਤਾਂ ਸ਼ਾਇਦ ਕਮਾਈ ਜਿਹੜੀ ਆ ਉਹ ਜ਼ਿਆਦਾ ਕੀਤੀ ਜਾਏਗੀ। ਬਟ ਇਸ ਗੱਲ ਦਾ ਜਦੋਂ ਪਤਾ ਉੱਥੋਂ ਦੀ ਸਰਕਾਰ ਨੂੰ ਲੱਗਿਆ ਤੇ ਉਹਨਾਂ ਨੇ ਵੱਖ-ਵੱਖ ਪਾਲਿਸੀਜ਼ ਜਿਹੜੀਆਂ ਨੇ ਉਹ ਲਾਗੂ ਕਰਨੀਆਂ ਸ਼ੁਰੂ ਕਰਤੀਆਂ। ਮੇਨ ਮਕਸਦ ਉਹਨਾਂ ਦਾ ਇਹੀ ਸੀ ਕਿ ਪੂਰੀ ਜਿਹੜੀ ਭੂਰੇ ਰੰਗ ਦੇ ਲੋਕ, ਕਾਲੇ ਰੰਗ ਦੇ ਲੋਕ ਇੱਥੇ ਨਾ ਆਉਣ ਤੇ ਇੱਥੇ ਆ ਕੇ ਆਪਣਾ ਰੂਲ ਨਾ ਕਰ ਸਕਣ। ਬੇਸਿਕਲੀ ਉਹਨਾਂ ਦੀ ਜਿਹੜੀ ਮਾਨਸਿਕਤਾ ਹੈ ਉਹ ਇੱਥੋਂ ਤੱਕ ਹੀ ਸੀ, ਜਿਸ ਦੇ ਕਰਕੇ ਸਾਨੂੰ ਬਹੁਤ ਸਾਰੀ ਬਲੀਦਾਨੀਆਂ, ਸ਼ਹਾਦਤਾਂ ਤੇ ਦੇਣੀਆਂ ਹੀ ਪਈਆਂ, ਲੇਕਿਨ ਬਹੁਤ ਸਾਰੇ ਕਾਲੇ ਦੌਰ ਵੀ ਹੰਢਾਣੇ ਪਏ। ਸੋ ਬੇਸਿਕਲੀ ਇਸ ਤੋਂ ਬਾਅਦ Baba Gurdit Singh ਜੀ ਤੇ ਹੀ ਵਾਪਸ ਆਵਾਂਗੇ। ਵੈਸੇ ਮੈਂ ਤੁਹਾਡੇ ਕੋਲੋਂ ਇੱਕ ਗੱਲ ਜਾਣਨਾ ਚਾਹਾਂਗੀ, ਇਹ ਕਿਰਦਾਰ ਜਿਹੜੇ ਨੇ ਗੁਰਪ੍ਰੀਤ ਘੁੱਗੀ ਜੀ ਨਿਭਾ ਰਹੇ ਨੇ, ਹੈ ਨਾ, ਤੇ ਮੈਂ ਤੁਹਾਡੇ ਕੋਲੋਂ ਪੁੱਛਣਾ ਚਾਹਾਂਗੀ ਕਿ ਤੁਹਾਨੂੰ ਲੱਗਦਾ ਹੈ ਕਿ ਦਿਲ ਖੁਸ਼ ਹੋਇਆ ਉਹਨਾਂ ਨੂੰ ਦੇਖ ਕੇ ਕਿਰਦਾਰ ਦੇ ਵਿੱਚ?
ਐਲਸ it's perfect, ਕਿਉਂਕਿ ਸਰਦਾਰ ਗੁਰਪ੍ਰੀਤ ਸਿੰਘ ਜੀ ਘੁੱਗੀ ਜਿਹੜੀ ਮੈਂ ਕਹਿੰਦਾ ਜੇ ਅੱਜ ਬਾਲੀਵੁੱਡ ਹੈ, ਯਾਨੀ ਪੰਜਾਬੀ ਤੁਸੀਂ ਵਰਲਡ ਵਾਈਡ ਗਈ ਹੈ, ਤੇ ਕੋਈ ਫਿਲਮ ਵੇਖ ਲਓ, ਫੈਮਲੀਜ਼ ਦੇ ਅੰਦਰ ਜਿਹੜੀ ਬਚਪਨ ਤੋਂ ਘੁੱਗੀ ਸਾਹਿਬ ਨੂੰ ਵੇਖ ਕੇ ਉਹਨਾਂ ਨੇ ਪਹਿਲੇ ਲਾਫਟਰ ਸ਼ੋਜ਼ ਤੱਕ ਤੋਂ ਲੈ ਕੇ ਸੈਂਕੜੀਆਂ ਮੂਵੀਜ਼ ਕੀਤੀ, ਤੇ ਹਰ ਇੱਕ ਘਰ 'ਚ ਹਰ ਇੱਕ ਬੱਚਾ ਉਹਨਾਂ ਨੂੰ ਜਾਣਦਾ ਆ, ਐਵਰੀ ਸਿੰਗਲ ਪਰਸਨੈਲਿਟੀ ਉਹਨਾਂ ਨੂੰ ਪਤਾ ਕਿ ਸਰਦਾਰ ਗੁਰਪ੍ਰੀਤ ਸਿੰਘ ਜੀ ਘੁੱਗੀ ਕੌਣ ਨੇ।
okay,
ਤੇ ਉਹਨਾਂ ਨੇ ਕਾਮੇਡੀ ਰੋਲਸ ਤੋਂ ਲੈ ਕੇ ਪਿੱਛੇ ਚਾਰ ਪੰਜ ਸਾਲਾਂ ਤੋਂ ਜਿਹੜੇ ਸੀਰੀਅਲ ਨੋ ਸੀਰੀਅਸ ਰੋਲਸ ਕੀਤੇ, ਤੇ ਖਾਸ ਕਰਕੇ ਜਿਹੜੀ ਅਰਦਾਸ ਮੂਵੀਜ਼ ਹੈ ਉਹਨਾਂ ਦੇ ਅੰਦਰ ਜਿਹੜੇ ਉਹਨਾਂ ਨੇ ਰੀਅਲ ਲਾਈਫ ਲੈਸਨਸ ਉਹਨਾਂ ਨੇ ਦੱਸੇ ਨੇ, ਤੇ ਉਹਦੇ ਨਾਲ ਹੀ ਬੜਾ ਤਹਿ ਦਿਲੋਂ ਧੰਨਵਾਦੀ ਆ ਕਿ ਬਿਲਕੁਲ ਉਹ ਡਰੈਸ ਵੀ ਉਹਨਾਂ ਦੀ ਉਂਝ ਹੈ, ਕੱਦ ਕਾਠ, ਸਾਰੀ ਸ਼ਕਲ ਵਗੈਰਾ ਤੇ ਬਹੁਤ ਹੀ ਪਰਫੈਕਟ ਰੋਲ ਹੈ। ਤੇ ਗੁਰਪ੍ਰੀਤ ਸਿੰਘ ਜੀ ਘੁੱਗੀ ਸਾਡਾ ਨਹੀਂ, ਸਾਡੇ ਪੂਰੇ ਪੰਜਾਬ ਦਾ ਕਮਿਊਨਿਟੀ ਦਾ ਮਾਣ ਆ, ਜਿਹੜਾ ਉਹਨਾਂ ਨੇ ਸਾਡਾ ਅ, ਪੱਧਰ ਉੱਤਾ ਉੱਚੇ
ਮਾਣ ਹੈ
ਬਹੁਤ ਸੋਹਣਾ ਕਿਰਦਾਰ
ਕੀਤਾ ਆ। ਹਾਂ, ਅਮ
ਜੀ, ਬਿਲਕੁਲ
ਨਿਭਾਇਆ।
ਸਾਰੇ ਬਾਲੀਵੁੱਡ ਤੱਕ ਦੇ ਅੰਦਰ ਜਿੰਨੇ ਬੰਦੇ ਆ ਸਰਦਾਰ ਗੁਰਪ੍ਰੀਤ ਸਿੰਘ ਘੁੱਗੀ ਨੂੰ ਜਾਣਦੇ ਆ, ਤੇ ਬੜੀ ਵਧੀਆ ਗੱਲ ਹੈ ਕਿ ਉਹ ਆਪਣੇ ਪੰਜਾਬ ਨੂੰ ਵਾਪਸ ਦੇ ਰਹੇ ਨੇ ਮਿਹਨਤ ਕਰਕੇ ਸਾਡੇ ਇਤਿਹਾਸ ਦੇ ਉੱਤੇ ਤੇ ਸਾਡੇ ਸੂਰਬੀਰਾਂ ਦੀ ਤੇ ਵਧੀਆ ਮੈਸੇਜ ਦੇ ਕੇ ਫਿਲਮ ਬਣਾਉਂਦੇ। ਬੜਾ ਤਹਿ ਦਿਲੋਂ ਧੰਨਵਾਦ ਕਰਾਂਗੇ।
ਜੀ ਜੀ ਬਹੁਤ ਸ਼ੁਕਰਗੁਜ਼ਾਰ। ਤੁਸੀਂ ਟ੍ਰੇਲਰ ਦੇਖਿਆ, ਫਿਲਮ ਦਾ ਟ੍ਰੇਲਰ ਦੇਖਿਆ? ਜਦੋਂ ਤੁਸੀਂ ਗੁਰਪ੍ਰੀਤ ਘੁੱਗੀ ਜੀ ਨੂੰ Baba Gurdit Singh ਜੀ ਦੇ ਕਿਰਦਾਰ ਦੇ ਵਿੱਚ ਵੇਖਿਆ, ਉਹਨਾਂ ਦਾ ਬਾਣਾ ਵੇਖਿਆ, ਉਹਨਾਂ ਦਾ ਉਹਨਾਂ ਨੂੰ ਦੇਖਿਆ, ਉਹਨਾਂ ਦੀ ਦਿੱਖ ਨਜ਼ਰ ਆਈ ਹੈ ਨਾ, ਬੇਸ਼ੱਕ ਉਹ ਕਿਰਦਾਰ ਨਿਭਾ ਰਹੇ ਨੇ, ਪਰ ਕੀ ਉਸ ਟਾਈਮ ਤੁਸੀਂ ਕੀ ਮਹਿਸੂਸ ਕਰ ਰਹੇ ਸੀ? ਤੁਸੀਂ ਇਸੇ ਪਿੰਡ ਦੇ ਹੋ ਔਰ ਤੁਸੀਂ ਉਹਨਾਂ ਦੇ ਬਾਰੇ ਚੇਚਾ ਸੁਣਦੇ ਆਏ ਹੋ ਹੁਣ ਤੱਕ।
ਹਾਂਜੀ, ਗੁਰੂ ਸਾਹਿਬ ਜੀ ਦਾ ਕਿਰਪਾ, ਕਲਗੀਆਂ ਵਾਲੇ ਦਾ ਉਹਨਾਂ ਜਿਹੜਾ ਚੋਲਾ ਪਹਿਨਿਆ, ਬਹੁਤ ਖੁਸ਼ੀ ਵਾਲੀ ਗੱਲ ਸਭ ਤੋਂ ਪਹਿਲਾਂ ਤੇ, ਕਿਉਂਕਿ ਕੋਈ ਵਿਰਲਾ ਹੀ ਇਸ ਕੰਮ ਤੇ ਆਉਂਦਾ ਜਿਹੜਾ ਗੁਰੂ ਕਾ ਬਾਣਾ ਪਹਿਨਦਾ।
ਜੀ।
ਹਾਂਜੀ, ਇਸ ਕਰਕੇ ਉਹਨਾਂ ਦੀ ਬਹੁਤ ਸ਼ਲਾਘਾਯੋਗ ਜਿਹੜੀ ਚੀਜ਼ ਕੀਤੀ ਹੈ। ਆਪ ਜੀ ਬਹੁਤ ਸ਼ਲਾਘਾਯੋਗ, ਜਿਨ੍ਹਾਂ ਦੇ ਮਨ ਦੇ ਵਿੱਚ ਪਿਆਰ ਆਇਆ, ਪ੍ਰੇਮ ਆਇਆ, ਜਿਹਦੇ ਜਨਮ ਮਰਨ ਦੁਹ ਮੈਂ ਨਹੀਂ ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲੈਣ ਹਰ ਸੋ ਲੈਣ ਮਿਲਾਏ। ਇਹ ਐਸੇ ਪਰਉਪਕਾਰੀ ਜਿਨ੍ਹਾਂ ਨੇ ਸਮੂਹ ਸੰਗਤਾਂ ਦਾ, ਇਲਾਕੇ ਦਾ, ਦੇਸਾਂ ਵਿਦੇਸਾਂ ਦਾ ਪਰਉਪਕਾਰ ਕੀਤਾ। ਉੱਥੇ ਤੁਹਾਡੇ ਮਨ ਦੇ ਵਿੱਚ ਇਹ ਆਇਆ ਵੀ ਜਿੱਥੇ ਉਹਨਾਂ ਨੇ ਇੰਨਾ ਪਰਉਪਕਾਰ ਕੀਤਾ ਵਾ ਸਾਡੇ ਲਈ, ਉੱਥੇ ਅਸੀਂ ਇੰਨਾ ਵੀ ਜਾ ਕੇ ਉਹਨਾਂ ਦਾ ਫੈਲਾਉਣਾ ਚਾਹੀਏ। ਫੈਲਾਉਣ ਵਾਸਤੇ ਤੁਸੀਂ ਬਹੁਤ ਵਧੀਆ, ਤੁਹਾਡਾ ਸ਼ਲਾਘਾਯੋਗ ਆ ਜਿਹੜੇ ਤੁਸੀਂ ਆਪ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਨਗਰ ਸਰਹਾਲੀ ਸਾਹਿਬ ਪਹੁੰਚੇ ਜੀ।
ਅਕਾਲ ਪੁਰਖ ਦਾ ਹੁਕਮ ਹੈ ਜੀ। ਪੰਜਾਬੀ ਸਿਨੇਮਾ ਦੇ ਵਿੱਚ ਫਿਲਮ ਬਣਾਈ ਜਾਂਦੀ ਹੈ ਨਾਨਕ ਜਹਾਜ਼ ਕਾਮਾਗਾਟਾ ਮਾਰੂ ਤੇ, ਜਿਸ ਤੋਂ ਬਾਅਦ ਇੱਕ ਨਾਮ ਉੱਭਰ ਕੇ ਸਾਹਮਣੇ ਆਉਂਦਾ ਹੈ ਤੇ ਸੋਸ਼ਲ ਮੀਡੀਆ ਤੇ ਵੀ ਸਰਚਿੰਗ ਤੇ ਆਉਂਦਾ ਹੈ। ਜੀ ਹਾਂ, ਇਤਿਹਾਸ ਦੇ ਵਿੱਚ ਲਿਖਿਆ ਉਹ ਸੁਨਹਿਰਾ ਤੇ ਬਹਾਦਰ ਨਾਮ Baba Gurdit Singh ਜੀ ਦਾ। ਉਹਨਾਂ ਦੇ ਹੀ ਬਾਰੇ ਜਾਣਨ ਦੇ ਲਈ ਸਾਡਾ ਜਿਹੜਾ ਚੈਨਲ ਹੈ ਉਹਨਾਂ ਦੇ ਪਿੰਡ ਆਉਂਦਾ ਸਰਹਾਲੀ ਕਲਾਂ, ਡਿਸਟ੍ਰਿਕਟ ਤਰਨਤਾਰਨ। ਆ ਕੇ ਇੰਜ ਮਹਿਸੂਸ ਹੁੰਦਾ ਜਿੱਦਾਂ ਉਹਨਾਂ ਦੇ ਹੋਰ ਨੇੜੇ ਹੁੰਦੇ ਜਾ ਰਹੇ ਹਾਂ ਉਹਨਾਂ ਦੇ ਬਾਰੇ ਜਾਣਦੇ ਜਾਣਦੇ। ਫਿਰ ਉਸ ਘਰ ਦੇ ਵਿੱਚ ਆਉਂਦੇ ਹਾਂ ਜਿੱਥੇ ਉਹਨਾਂ ਨੇ ਬਚਪਨ ਗੁਜ਼ਾਰਿਆ, ਜਨਮ ਲਿਆ ਔਰ ਇੱਥੋਂ ਹੀ ਆਪਣੇ ਬਹਾਦਰੀ ਦਾ ਇੱਕ ਬਾਣਾ ਪਾ ਕੇ ਨਿਕਲ ਗਏ ਔਰ ਫਿਰ ਇਤਿਹਾਸ ਰਚਿਆ ਕਾਮਾਗਾਟਾ ਮਾਰੂ ਦਾ। ਪਰ ਇਸ ਘਰ ਦੇ ਵਿੱਚ ਆ ਕੇ ਉਹਨਾਂ ਦਾ ਅਹਿਸਾਸ ਹੀ ਨਹੀਂ ਹੋਇਆ ਕੰਧਾਂ ਵੱਲ ਦੇਖ ਕੇ ਜਾਂ ਕਮਰਿਆਂ ਵੱਲ ਦੇਖ ਕੇ, ਬਲਕਿ ਉਹਨਾਂ ਦੀ ਪੜਪੌਤ ਨੂੰਹ ਸਰਬਜੀਤ ਕੌਰ ਜੀ ਨੂੰ ਮਿਲਣ ਦਾ ਮੌਕਾ ਵੀ ਮਿਲਿਆ। ਸੋ ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਆਪਣੇ ਆਪ ਦੇ ਵਿੱਚ ਅਕਾਲ ਪੁਰਖ ਦੀ ਰਹਿਮਤ ਹੋ ਹੀ ਨਹੀਂ ਸਕਦੀ ਕਿ ਸਾਨੂੰ ਉਹਨਾਂ ਦੇ ਬਾਰੇ ਇੰਨੀ ਨੇੜਤਾ ਤੋਂ ਜਾਣਨ ਦਾ ਮੌਕਾ ਮਿਲੇਗਾ। ਉਸ ਘਰ ਦੇ ਵਿੱਚ ਰਹਿੰਦੇ ਨੇ ਉਹ ਜਿੱਥੇ ਜਨਮ ਲੈ ਕੇ ਅੱਜ ਸੁਨਹਿਰੀ ਅੱਖਰਾਂ ਦੇ ਵਿੱਚ ਆਪਣਾ ਨਾਮ ਲਿਖ ਚੁੱਕੇ ਨੇ। ਬਹਾਦਰੀ ਤੇ ਸ਼ਹਾਦਤ ਦੀ ਜਦੋਂ ਵੀ ਗੱਲ ਆਏਗੀ, ਹਮੇਸ਼ਾ Baba Gurdit Singh ਜੀ ਦਾ ਨਾਮ ਲਿਆ ਜਾਏਗਾ। ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ।
ਇਹ ਘਰ ਤੁਹਾਡਾ ਬਹੁਤ ਹੀ, ਆਈ ਮੀਨ, ਬੜੇ ਪਲੈਨਿੰਗ ਦੇ ਨਾਲ ਬਣਾਇਆ ਗਿਆ। ਅਸੀਂ ਨਵੀਆਂ-ਨਵੀਆਂ ਕੋਠੀਆਂ ਦੇਖਦੇ ਹਾਂ, ਪਰ ਉਸ ਸਮੇਂ ਦਾ ਬਣਾਇਆ ਇਹ ਘਰ ਅੱਜ ਕਿਸੇ ਵੀ ਮਾਡਲ ਤੋਂ ਘੱਟ ਨਹੀਂ ਹੈਗਾ।
ਜੀ।
ਤੁਸੀਂ ਇਸ ਘਰ ਦੇ ਵਿੱਚ ਰਹਿੰਦੇ ਹੋ ਜੀ, ਤੁਸੀਂ ਜਾਣੂ ਹੋ ਫਿਲਮ ਆ ਰਹੀ ਹੈ ਕਾਮਾਗਾਟਾ ਮਾਰੂ ਤੇ, ਕਿ ਤੁਸੀਂ ਜਾਣਦੇ ਹੋ ਕਿ ਫਿਲਮ ਜੀ ਕੌਣ ਹੈ ਫਿਲਮ ਦੇ ਵਿੱਚ?
ਹਾਂਜੀ। ਹਾਂਜੀ ਹਾਂਜੀ।
ਦੇਖਿਆ ਟ੍ਰੇਲਰ ਵਗੈਰਾ ਤੁਸੀਂ?
ਮੈਡਮ, ਮੈਂ ਤਾਂ ਇਹੀ ਦੇਖਿਆ ਕਿ ਗੁਰਪ੍ਰੀਤ ਘੁੱਗੀ ਜੋ ਆ Baba Gurdit Singh ਕਾਮਾਗਾਟਾ ਮਾਰੂ ਜੀ ਦਾ ਰੋਲ ਅਦਾ ਕਰ ਰਹੇ ਨੇ।
ਜੀ, ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿ ਉਹਨਾਂ ਦਾ ਜਨਮ ਇੱਥੇ ਹੋਇਆ, ਉਹਨਾਂ ਬਾਰੇ ਕੁਝ ਦੱਸੋ ਜਾਂ ਤੁਹਾਡੇ ਪਿਛਲੇ ਬਜ਼ੁਰਗਾਂ ਬਾਰੇ ਤੁਹਾਨੂੰ ਦੱਸਿਆ ਗਿਆ ਹੋਵੇ, ਕਿਸ ਤਰੀਕੇ ਦਾ ਉਹਨਾਂ ਦਾ ਮਿਜਾਜ਼ ਸੀਗਾ, ਕਿੱਦਾਂ ਘਰ ਦੇ ਵਿੱਚ ਉਹ ਰਹਿੰਦੇ ਸੀਗੇ, ਕਿਸ ਤਰ੍ਹਾਂ ਦਾ ਸੁਭਾਅ ਰੱਖਦੇ ਸੀ, ਸਾਨੂੰ ਜ਼ਰੂਰ ਦੱਸੋ।
ਹਾਂਜੀ। Baba ਜੀ ਦਾ ਸੁਭਾਅ ਬਹੁਤ ਹੀ, ਉਹ ਨੇਕ ਸੁਭਾਅ ਦੇ ਅਤੇ ਚੰਗੇ ਚਰਨ ਵਾਲੇ ਸੀਗੇ ਅਤੇ ਉਹ ਗੁਰਬਾਣੀ ਬਹੁਤ ਪੜ੍ਹਦੇ ਸੀਗੇ ਅਤੇ ਦੇਸ਼ ਦੀ ਸੇਵਾ ਕਰਦੇ ਸੀ ਬਹੁਤ ਜ਼ਿਆਦਾ। ਅਤੇ ਉਹਨਾਂ ਨੇ ਇੱਕ ਗੁਰੂ ਨਾਨਕ ਨਾਮ ਜਹਾਜ਼ ਜਿਹੜਾ ਸੀਗਾ, ਉਹ ਗੁਰੂ ਨਾਨਕ ਜਿਹੜਾ ਜਹਾਜ਼ ਉਹਨਾਂ ਨੇ ਲਿਆ ਸੀਗਾ, ਉਸ ਨੂੰ ਉਹ ਕੈਨੇਡਾ ਲੈ ਕੇ ਜਾ ਰਿਹਾ ਸੀ, ਜਿਸ ਦੇ ਉੱਪਰ ਉਹਨਾਂ ਨੇ ਗੋਰਿਆਂ ਨੇ ਬਹੁਤ ਗੋਲੀਆਂ ਚਲਾਈਆਂ।
ਅਤੇ ਕਾਫੀ ਚਿਰ ਤੱਕ ਉਹਨਾਂ ਦਾ ਜਿਹੜਾ ਜਹਾਜ਼ ਸੀ ਉਹ ਸਮੁੰਦਰ ਵਿੱਚ ਹੀ ਰਿਹਾ।
ਜੀ।
ਹਾਂਜੀ।
ਬਿਲਕੁਲ ਸਹੀ ਗੱਲ ਹੈ। ਇਸ ਗੱਲ ਨੂੰ ਤਾਂ ਅਸੀਂ ਫਿਲਮ ਦੇ ਵਿੱਚ ਵੀ ਵੇਖਾਂਗੇ। ਮੈਂ ਜਾਣਨਾ ਚਾਹਾਂਗੀ, ਕਿਉਂਕਿ ਮੈਂ ਉਹਨਾਂ ਦੇ ਘਰ ਆਈ ਹੋਈ ਹਾਂ, ਸੋ ਉਹਨਾਂ ਦੇ ਨਾਲ ਉਹ ਗੱਲਾਂ ਸੁਣਨੀਆਂ ਜੋ ਸ਼ਾਇਦ ਫਿਲਮ ਦੇ ਵਿੱਚ ਜਾਂ ਕਿਤਾਬਾਂ ਦੇ ਵਿੱਚ ਅਸੀਂ ਨਹੀਂ ਵੇਖ ਪਾਵਾਂਗੇ ਜਾਂ ਪਾਈ ਹੋਣਗੀਆਂ ਹੁਣ ਤੱਕ। ਪਹਿਲੇ ਤਾਂ ਮੈਂ ਇਹ ਜਾਣਨਾ ਚਾਹਾਂਗੀ ਕਿ ਜਦੋਂ ਵੀ ਅਸੀਂ ਅੱਗੇ ਅੱਗੇ ਸਮੇਂ ਦੇ ਨਾਲ ਵੱਧਦੇ ਹਾਂ, ਸਭ ਤੋਂ ਪਹਿਲੇ ਘਰ ਦਾ ਢਾਂਚਾ ਬਦਲਿਆ ਜਾਂਦਾ, ਪਰ ਇਹ ਘਰ ਹੂ ਬਹੂ ਉਸੇ ਤਰੀਕੇ ਨਾਲ ਉੱਦਾਂ ਦੇ ਹੀ ਦਰਵਾਜ਼ੇ ਰੱਖੇ ਗਏ ਨੇ, ਉੱਦਾਂ ਦੀ ਹੀ ਪੌੜੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਮੈਂ ਜ਼ਰੂਰ ਚਾਹਾਂਗੀ ਤੁਸੀਂ ਦੱਸੋ ਕਿ ਕੀ ਉਹਨਾਂ ਦੇ ਅਹਿਸਾਸ ਨੂੰ ਬਰਕਰਾਰ ਰੱਖਣ ਲਈ ਇਸ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ?
ਹਾਂਜੀ। ਹਾਂਜੀ, ਸਾਡੇ ਤਾਈ ਜੀ ਦਲਬੀਰ ਕੌਰ ਜਿਹੜੇ ਸੀਗੇ, ਉਹ ਉਹਨਾਂ ਦੇ ਬਹੁਤ ਹੀ ਵਿਚਾਰਾਂ ਨੂੰ ਜਾਣਦੇ ਸੀਗੇ। ਇਸ ਕਰਕੇ ਅਸੀਂ ਤਾਂ ਨਵੀਂ ਪੀੜ੍ਹੀ ਵਾਲੇ ਨਹੀਂ ਉਹਨਾਂ ਨੂੰ ਇੰਨਾ ਜਾਣਦੇ, ਅਤੇ ਉਹ ਸਮੇਂ ਦੇ ਨਾਲ ਨਾਲ ਸਰਕਾਰਾਂ ਦੇ ਨਾਲ ਅਤੇ ਹੋਰ ਪੰਜਾਬੀ ਯੂਨੀਵਰਸਿਟੀਆਂ ਦੇ ਨਾਲ ਕਾਫੀ ਸੰਬੰਧ ਰੱਖਦੇ ਸਨ, ਜਿਹੜੇ ਕਿ ਇੱਥੇ ਪ੍ਰੋਫੈਸਰ ਅਤੇ ਹੋਰ ਕਾਫੀ ਲੋਕਾਂ ਨੂੰ ਬਾਪੂ ਜੀ ਬਾਰੇ ਬਹੁਤ ਜਾਣਕਾਰੀ ਸੀ, ਅਤੇ ਜੋ ਕਿ ਸਮੇਂ ਦੀਆਂ ਸਰਕਾਰਾਂ ਨੇ ਉਹਨਾਂ ਦੀ ਕੋਈ ਸੋਚ ਨੂੰ ਡੂੰਘਾਈ ਨਾਲ ਨਹੀਂ ਲਿਆ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਪਿੰਡ ਦੀ ਅਤੇ ਉਹਨਾਂ ਦੇ ਬਾਰੇ ਕੋਈ ਲਾਇਬ੍ਰੇਰੀ ਜਾਂ ਕਾਫੀ ਉਹਨਾਂ ਨੂੰ ਉਜਾਗਰ ਕੀਤਾ ਜਾਵੇ ਅਤੇ ਸਾਡੇ ਪਿੰਡ ਨੂੰ ਇੱਕ ਨਮੂਨੇ ਦਾ ਦਰਜਾ ਦਿੱਤਾ ਜਾਵੇ।
ਜੀ ਜੀ ਬਿਲਕੁਲ। ਮੈਨੂੰ ਇਸ ਘਰ ਦੇ ਵਿੱਚ ਆ ਕੇ ਪਤਾ ਨਹੀਂ ਕਿਉਂ ਇੱਦਾਂ ਲੱਗ ਰਿਹਾ ਕਿ ਹਰ ਕੰਧ ਉਹਨਾਂ ਦਾ ਉਹਨਾਂ ਦੀ ਹਾਮੀ ਭਰਵਾ ਰਹੀ ਹੈ, ਹੈ ਨਾ, ਉਹਨਾਂ ਦਾ ਅਹਿਸਾਸ ਹੈਗਾ ਹਰ ਇੱਟ ਦੇ ਉੱਤੇ, ਕਿਉਂਕਿ ਸਾਰਾ ਕੁਝ ਪੁਰਾਣਾ ਹੀ ਹੈ। ਮੈਂ ਇੱਕ ਗੱਲ ਜ਼ਰੂਰ ਪੁੱਛਣੀ ਚਾਹਾਂਗੀ, ਘਰ ਦੇ ਵਿੱਚ ਇਹ ਚੀਜ਼ ਮੈਂ ਪਹਿਲੀ ਵਾਰੀ ਦੇਖੀ ਹੈ, ਇਹ ਕੋਈ ਲੌਬੀ ਜਾਂ ਬਾਲਕਨੀ ਤਾਂ ਨਹੀਂ ਸਾਊਂਡ ਕਰ ਰਹੀ ਹੈ ਨਾ, ਕਿਉਂਕਿ ਅੱਜ ਦੀ ਜਨਰੇਸ਼ਨ ਨੂੰ ਨਹੀਂ ਪਤਾ।
ਹਾਂਜੀ। ਹਾਂਜੀ। ਹਾਂਜੀ।
ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ, ਇਹ ਢਾਂਚਾ, ਇਹ ਨਕਸ਼ਾ ਜਿਹੜਾ ਉਹਨਾਂ ਵੱਲੋਂ ਤਿਆਰ ਕੀਤਾ ਗਿਆ ਸੀ?
ਹਾਂਜੀ। ਹਾਂਜੀ। ਹਾਂਜੀ।
ਇਹ ਇਹ ਜੀ
ਇਸ ਹਾਂਜੀ, ਇਹ ਇਮਾਰਤ ਮੈਡਮ ਸੌ ਸਾਲ ਤੋਂ ਵੱਧ ਪੁਰਾਣੀ ਹੈ ਅਤੇ ਅਸੀਂ ਇਸ ਨੂੰ ਬੜੀ ਡੂੰਘਾਈ ਦੇ ਨਾਲ ਇਹਨੂੰ ਬਰਕਰਾਰ ਰੱਖਦੇ ਹਾਂ ਤਾਂ ਕਿ ਇਹ ਜਿਉਂਦੀ ਜਾਗਦੀ ਰਹੇ।
ਜੀ, ਪਰ ਕੀ ਇਸ ਇਹ ਜਿਹੜਾ ਖਾਸ ਢਾਂਚਾ, ਇਸ ਦੀ ਵਜ੍ਹਾ ਇਹ ਇੱਦਾਂ ਕਿਉਂ ਬਣਾਇਆ ਗਿਆ?
ਇਹ ਮੈਡਮ ਪੁਰਾਤਨ ਜਿਸ ਤਰ੍ਹਾਂ ਕਿ ਰਾਜੇ ਮਹਾਰਾਜੇ ਜਾਂ ਕੋਈ ਹੋਰ ਅਹਿਲਕਾਰ ਬੰਦੇ ਸੀ, ਉਹ ਇੱਥੇ ਬੈਠ ਕੇ ਆਪਣੀ ਗੱਲਬਾਤ ਨੂੰ ਕਰਦੇ ਸੀ।
ਜੀ।
ਹਾਂਜੀ।
ਸੋ ਅੱਜ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਇੱਕ ਵਾਰ ਫਿਰ ਤੋਂ ਸਰਚ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਦਾ ਕਿਉਂਕਿ ਜ਼ਮਾਨਾ ਔਰ ਫਿਲਮ ਆਉਣ ਤੋਂ ਬਾਅਦ ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਆਖਿਰ ਬਾਬਾ gurdit singh ਜੀ ਦੀ ਕਹਾਣੀ ਕੀ ਸੀ, ਜ਼ਿੰਦਗੀ ਕੀ ਸੀ।
ਹਾਂਜੀ।
ਤੁਸੀਂ ਉਸ ਦੇ ਬਾਰੇ ਸਾਨੂੰ ਜਾਣੂ ਕਰਵਾਇਆ, ਮੈਂ ਬਹੁਤ ਤੁਹਾਡੀ ਧੰਨਵਾਦੀ ਹਾਂ, ਬਹੁਤ ਸ਼ੁਕਰਗੁਜ਼ਾਰ ਹਾਂ।
Thank thank you ਜੀ।
ਕੀ ਕਹਿਣਾ ਚਾਹੋਗੇ ਉਹਨਾਂ ਦੀ ਜ਼ਿੰਦਗੀ ਤੇ ਫਿਲਮ ਆਖਿਰਕਾਰ ਸਭ ਨੂੰ ਦੇਖਣ ਨੂੰ ਮਿਲੇਗੀ, ਇਤਿਹਾਸ ਇੱਕ ਵਾਰ ਸਾਹਮਣੇ ਆਏਗਾ ਸਾਰਿਆਂ ਦੇ ਸਿਨੇਮਾ ਦੇ ਥਰੂ?
ਹਾਂਜੀ, ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਜੋ ਬਾਬਾ ਜੀ ਦਾ ਇਤਿਹਾਸ ਹੈ ਉਸ ਨੂੰ ਸਾਰੇ ਪੂਰੀ ਦੁਨੀਆ ਦੇ ਵਿੱਚ ਉਜਾਗਰ ਕੀਤਾ ਜਾਣਾ ਚਾਹੀਦਾ ਹੈ। ਜਿਸ ਤਰ੍ਹਾਂ ਕਿ ਕੈਨੇਡਾ ਸਰਕਾਰ ਨੇ ਪਾਰਟੀ ਪਾਰਲੀਮੈਂਟ ਦੇ ਵਿੱਚ ਗੋਰਿਆਂ ਵੱਲੋਂ ਕੀਤੀਆਂ ਗਈਆਂ ਵਧੀਕੀਆਂ ਦੀ ਮਾਫੀ ਮੰਗੀ ਗਈ ਸੀ। ਇਸੇ ਹੀ ਤਰ੍ਹਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਪੰਜਾਬ ਸਰਕਾਰ ਵੀ ਇਸ ਨੂੰ ਵਧੀਆ ਤਰ੍ਹਾਂ ਢੰਗ ਨਾਲ ਲੋਕਾਂ ਦੇ ਸਾਹਮਣੇ ਉਜਾਗਰ ਕੀਤਾ ਜਾਵੇ।
ਜੀ, ਬਹੁਤ ਬਹੁਤ ਸ਼ੁਕਰਗੁਜ਼ਾਰ, ਬਹੁਤ ਧੰਨਵਾਦ।
ਨਾਨਕ ਜਹਾਜ਼
ਨਾਨਕ ਜਹਾਜ਼ ਫਿਲਮ ਪਹਿਲੀ ਮਈ ਨੂੰ ਰਿਲੀਜ਼ ਹੋਣ ਜਾ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ।
ਤੁਸੀਂ ਸਾਰਿਆਂ ਨੇ ਵੱਡੀ ਗਿਣਤੀ ਦੇ ਅੰਦਰ ਆਪਣੇ ਹੀਰੋਜ਼ ਨੂੰ, ਆਪਣੇ ਅਸਲ ਯੋਧਿਆਂ ਨੂੰ ਵੇਖਣਾ ਆ ਤੇ ਥੀਏਟਰਾਂ ਦੇ ਅੰਦਰ ਆਪਣੇ ਪਰਿਵਾਰਾਂ ਨੂੰ, ਆਪਣੇ ਦੋਸਤਾਂ ਮਿੱਤਰਾਂ ਤੇ ਸਾਰੇ ਸੱਜਣਾਂ ਨੂੰ ਲੈ ਕੇ ਵੱਡੀ ਗਿਣਤੀ 'ਚ ਜਾਣਾ, ਜੋ ਕਿ ਸਾਡੇ ਪੰਜਾਬ ਦਾ ਜਿਹੜਾ ਵੱਡਮੁੱਲਾ ਇਤਿਹਾਸ ਤੇ ਯੋਗਦਾਨ ਆ। ਸਾਡੇ ਆਜ਼ਾਦੀ ਘੁਲਾਟੀਆ Baba Gurdit Singh ਸਰਹਾਲੀ ਸਾਹਿਬ ਨੇ ਕਾਮਾਗਾਟਾ ਮਾਰੂ ਜਿਹੜੀ ਉਹਨਾਂ ਨੇ ਆਜ਼ਾਦੀ ਦਵਾਈ, ਉਹ ਸਾਰੀ ਦੀ ਸਾਰੀ ਦੁਨੀਆ ਦੇ ਸਾਹਮਣੇ ਪੇਸ਼ਕਸ਼ ਆ ਸਕੇ। ਧੰਨਵਾਦ ਜੀ।
ਧੰਨਵਾਦ।
ਵਾਹਿਗੁਰੂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।